ਹਾਂਜੀ, ਆ ਗਏ ਜੀ?
ਹਾਂਜੀ ਦੀ, ਕੀ ਗੱਲ ਹੋ ਗਈ, ਤੁਸੀਂ ਇੱਥੇ ਹੀ ਖੜੇ ਹੋ?
ਹਾਂ, ਆਪਾਂ ਤਾਂ ਦੱਸਣਾ ਜ਼ਰੂਰੀ ਸਮਝਣਾ ਨਹੀਂ ਕਿੱਥੇ ਜਾਣਾ ਕਿੱਥੇ ਨਹੀਂ, ਕਿਉਂਕਿ ਹੁਣ ਅਸੀਂ ਕੀ ਆ ਤੇਰੀਆਂ ਨਜ਼ਰਾਂ 'ਚ? ਕੁਛ ਵੀ ਨਹੀਂ।
ਨਹੀਂ ਨਹੀਂ ਦੀਦੀ, ਤੁਸੀਂ ਐਂ ਕਿਉਂ ਕਹੀ ਜਾਂਦੇ ਹੋ? ਤੁਹਾਨੂੰ ਕੱਲ ਦੱਸਿਆ ਤਾਂ ਸੀਗਾ।
ਦੱਸਿਆ ਸੀ, ਮੈਂ ਕਿਹਾ ਸੀ ਵੀ ਚੱਲ ਜੀ? ਨਹੀਂ ਨਾ। ਤੈਨੂੰ ਇਹ ਨਹੀਂ ਪਤਾ ਵੀ ਕੁੜੀ ਨੂੰ ਸਕੂਲ ਨੂੰ ਮੈਂ ਚੜਾਇਆ, ਤੂੰ ਸਵੇਰੇ ਹੀ ਉੱਠ ਕੇ ਤੁਰ ਗਈ। ਮਾੜੀ ਮੋਟੀ ਜ਼ਿੰਮੇਵਾਰੀ ਹੈ ਕਿ ਨਹੀਂ?
ਮਨਿੰਦਰ, ਕੁਛ ਗੱਲਾਂ ਦਾ ਨਾ ਧਿਆਨ ਰੱਖਣਾ ਪੈਂਦਾ। ਤੂੰ ਬਿਨਾਂ ਦੱਸੇ ਵਾਗੀ ਤੇ ਡਰ ਸਾਨੂੰ ਲੱਗੀ ਗਿਆ।
ਡਰ? ਵੀਰੇ, ਮੈਂ ਤਾਂ ਕੱਲ ਦੀ ਨੂੰ ਦੱਸ ਕੇ ਗਈ ਸੀ ਵੀ ਮੈਂ ਦੋ ਤਿੰਨ ਘਰਾਂ ਦੇ ਨਾਲ ਕੰਮ ਪੁੱਛਣ ਗਈ ਸੀਗੀ, ਵੀ ਜੇ ਮਿਲ ਜਾਂਦਾ ਸਾਡਾ ਹੱਥ ਸੌਖਾ ਹੋ ਜਾਂਦਾ। ਡਰ ਵਾਲੀ ਕਿਹੜੀ ਗੱਲ ਹੈ ਇਹਦੇ ਚ?
ਵਾਹ ਮਨਿੰਦਰ, ਤੂੰ ਤਾਂ ਬਹੁਤ ਸਿਆਣੀ ਹੋ ਗਈ। ਦੀਦੀ ਨੂੰ ਕੱਲ ਦੱਸਿਆ ਸੀ, ਅੱਜ ਤਾਂ ਨਹੀਂ ਨਾ। ਮੈਂ ਤੈਨੂੰ ਕਿਹਾ ਸੀ ਤੂੰ ਕਿਤੇ ਨਹੀਂ ਜਾਣਾ। ਮਾੜੀ ਮੋਟੀ ਸਾਡੀ ਵੀ ਇੱਜ਼ਤ ਰੱਖ ਲਿਆ ਕਰ। ਜੇ ਅਸੀਂ ਕਹਿੰਨੇ ਆ ਤੇਰੇ ਚੰਗੇ ਵਾਸਤੇ ਹੀ ਕਹਿੰਨੇ ਆ ਨਾ। ਜੇ ਤੈਨੂੰ ਕੰਮ ਦੀ ਜ਼ਰੂਰਤ ਸੀ ਤੂੰ ਸਾਨੂੰ ਕਹਿ, ਅਸੀਂ ਤੈਨੂੰ ਖੁਦ ਲਵਾਉਂਦੇ। ਐ ਬਿਨਾਂ ਦੱਸੇ ਦੋ ਤਿੰਨ ਘਰਾਂ ਦਾ ਕੰਮ ਨਾ ਸੌਖਾ। ਕੀ ਕੁਛ ਬੋਲਣਗੇ, ਕੀ ਕੁਛ ਸੁਣੇਗੀ, ਢੂਹੀ ਢਾਹ ਕੇ ਇੱਕ ਹੋ ਜੂ। ਅਗਲੀਆਂ ਪੱਬ ਨਹੀਂ ਥੱਲੇ ਲੱਗਣ ਦਿੰਦੀਆਂ। ਗਈ ਸੀ ਦੀਦੀ ਨੂੰ ਦੱਸ ਕੇ।
ਦੀ, ਮੈਨੂੰ ਸਾਰਾ ਕੁਝ ਪਤਾ ਵੀ ਦਿਨ ਰਾਤ ਇੱਕ ਹੋ ਜੂ, ਵੀ ਕੰਮ ਔਖਾ ਕਰਨਾ ਦੋ ਤਿੰਨ ਘਰਾਂ ਦਾ, ਪਰ ਕੀ ਕਰਾਂ, ਆਪਦੀ ਬੱਚੀ ਵਾਸਤੇ ਤਾਂ ਮੈਂ ਕੁਝ ਵੀ ਕਰ ਸਕਦੀ ਆ। ਉਹਦੇ ਲਈ ਤਾਂ ਜੀ ਨਹੀਂ, ਫਿਰ ਕੀ ਹੋ ਗਿਆ ਜੇ ਉਹਦੇ ਲਈ ਮੈਂ ਕੰਮ ਕਰ ਲੂੰਗੀ ਤਾਂ।
ਰਹਿ ਵੀ ਲੈ ਸਕਦੀ ਆ। ਮੈਨੂੰ ਇਹ ਦੱਸ, ਮੈਂ ਕਿਹੜਾ ਕੋਈ ਕੰਮ ਨਹੀਂ ਕਰ ਸਕਦੀ? ਮੇਰੀ ਜਾਣ ਪਛਾਣ 'ਚ ਇੰਨੇ ਜਾਣੇ ਨੇਗੇ, ਪਰ ਤੂੰ ਇੱਕ ਵਾਰ ਵੀ ਰਹਿ ਨਹੀਂ ਕੀਤੀ। ਉੱਠੀ, ਉੱਠ ਕੇ ਚਾਹ ਪੀਤੀ, ਬਿਨਾਂ ਦੱਸੇ ਚੱਲ ਗਈ। ਤੈਨੂੰ ਇਹ ਪਤਾ ਕੁੜੀ ਨੇ ਕਿੰਨੇ ਸਵਾਲ ਕੀਤੇ, ਮੰਮੀ ਕਿੱਥੇ ਹੈਗੀ?
ਦੀ, ਮੈਂ ਕੱਲ ਤੁਹਾਡੇ ਨਾਲ ਗੱਲ ਕੀਤੀ ਸੀਗੀ, ਤੁਸੀਂ ਉਦੋਂ ਮੈਨੂੰ ਕਿਹਾ ਸੀ ਚੱਲ ਜਿਵੇਂ ਤੈਨੂੰ ਠੀਕ ਲੱਗਦਾ ਤੂੰ ਕਰ ਲਈ। ਮੈਨੂੰ ਨਾ ਆਪਣੇ ਗੁਆਂਢ 'ਚ ਕੋਈ ਦੱਸ ਕੇ ਗਈ ਸੀ, ਕਹਿੰਦੀ ਨਾ ਕੰਮ ਦੀ ਲੋੜ ਆ, ਤੂੰ ਸਵੇਰੇ ਉਹਨਾਂ ਕੋਲ ਵਗ ਜੀ 6 ਵਜੇ, ਤਾਂ ਹੀ ਮੈਂ ਛੇਤੀ ਉਹਨਾਂ ਕੋਲ ਜਾੜੂ।
ਠੀਕ ਹੈ।
ਉਹ ਭਾਈ, ਮੈਨੂੰ ਪਤਾ ਲੱਗ ਗਿਆ ਤੂੰ ਕਿਹਦੇ ਕੰਮ ਤੇ ਗਈ ਸੀ। ਉਹਨਾਂ ਦੇ ਨਾ ਇੱਕ ਘੰਟਾ ਨਹੀਂ ਕੱਟਣਾ ਤੂੰ।
ਘੰਟਾ ਕੱਟਣ ਦੀ ਤਾਂ ਗੱਲ ਛੱਡ, ਨਾਲੇ ਆਪਾਂ ਇੱਥੇ ਨਵੇਂ ਨਵੇਂ ਆਏ ਆ, ਇਹ ਤੈਨੂੰ ਵੀ ਪਤਾ ਇੱਥੇ ਕੌਣ ਕਿਸੇ ਦਾਗਾ। ਪਹਿਲਾਂ ਮੈਨੂੰ ਦੱਸੀ, ਜਦੋਂ ਇੱਥੇ ਪਲਾਟ 'ਚ ਮੁੰਡੇ ਆ ਕੇ ਖੜਦੇ ਆ, ਆਪਾਂ ਨੂੰ ਅੱਗ ਲੱਗ ਜਾਂਦੀ ਆ ਨਾ। ਤੂੰ ਆਈ ਕਿਸੇ ਦੇ ਘਰੇ ਕੰਮ ਤੇ ਲੱਗ ਜਾਏਗੀ? ਤੈਨੂੰ ਭਰੋਸਾ ਹੈਗਾ ਕਿਸੇ ਤੇ?
ਦੀ, ਭਰੋਸਾ ਤਾਂ ਫਿਰ ਕਰਨਾ ਹੀ ਪਊ, ਹੁਣ ਕੰਮ ਤਾਂ ਕਿਤੇ ਤਾਂ ਕਰਨਾ ਪਊ। ਤੁਸੀਂ ਮੈਨੂੰ ਵੀ ਸਮਝੋ ਨਾ, ਮੈਂ ਕੱਲ ਤੁਹਾਨੂੰ ਸਾਰੀ ਗੱਲ ਸਮਝਾਈ ਸੀ।
ਪਹਿਲਾਂ ਮੈਨੂੰ ਇਹ ਦੱਸ, ਮੈਨੂੰ ਤੂੰ ਗੱਲ ਸਮਝਾਤੀ, ਇਹ ਸੋਚਿਆ ਕਦੇ ਵੀ ਤੇਰੇ ਤੋਂ ਬਿਨਾਂ ਤੇਰੀ ਧੀ ਦਾ ਕੌਣ ਹੈਗਾ? ਨਹੀਂ ਨਾ।
ਕੋਈ ਵੀ ਨਹੀਂ ਹੈਗਾ ਦੀ, ਮੈਨੂੰ ਪਤਾ ਹੈ।
ਤੇ ਫੇਰ?
ਫਿਰ ਤਾਂ ਹੀ ਤਾਂ ਉਹਦੇ ਲਈ ਕਰ ਰਹੀ ਹਾਂ ਨਾ, ਮੈਨੂੰ ਪਤਾ ਮੇਰੇ ਬਿਨਾਂ ਉਹਦਾ ਕੋਈ ਨਹੀਂ ਹੈਗਾ।
ਤੈਨੂੰ ਕਿੰਨੇ ਪੈਸਿਆਂ ਦੀ ਲੋੜ ਆ, ਦੱਸੀ ਮੈਨੂੰ।
ਨਹੀਂ ਦੀ, ਹੁਣ ਵਾਰੀ ਵਾਰੀ ਥੋੜਾ ਥੋੜਾ ਮੰਗੀ ਜਾਵਾਂਗੇ ਪੈਸੇ।
ਤੇ ਫਿਰ ਜਦੋਂ ਤੈਨੂੰ
ਉਹ ਭਾਈ, ਕੰਮ ਕਰਦੀ ਆ ਇੱਥੇ, ਤੂੰ ਕੰਮ ਕਰਦੀ ਆ ਨਾ, ਉਹ ਗੱਲ ਵੀ ਛੱਡ, ਇੱਥੇ ਤੂੰ ਪਰਿਵਾਰ ਦੀ ਮੈਂਬਰ ਆ ਸਾਡੇ ਦੀ। ਕੰਮੋਂ ਤੈਨੂੰ ਆਪਦੀ ਭੈਣ ਮੰਨਦੀ ਹੈਗੀ।
ਨਾ, ਮੈਂ ਮੰਨਦੀ ਨਹੀਂ। ਆਪਣੇ ਸਾਰੇ ਮਹੱਲੇ 'ਚ ਤੈਨੂੰ ਕੀ ਕਹਿੰਦੇ ਆ, ਤੂੰ ਹੀ ਦੱਸ ਦੇ।
ਨਾ ਇਹ ਘਰਾਂ 'ਚ ਕੰਮ ਕਰਨ ਜਾਵੇਂਗੀ, ਅਗਲਾ ਕਹੂ ਆਪਦੀ ਭੈਣ ਤੋਂ ਕੰਮ ਕਰਵਾਉਂਦੀ ਆ। ਕਦੇ ਇਹ ਤਾਂ ਸੋਚ ਲਿਆ ਕਰ, ਮੈਂ ਤੈਨੂੰ ਆਪਦੀ ਭੈਣ ਦਾ ਦਰਜਾ ਦਿੱਤਾ, ਪਰ ਜੇ ਹੁਣ ਤੂੰ ਹੀ ਨਹੀਂ ਮੰਨਦੀ, ਇਹ 'ਚ ਮੈਂ ਕੀ ਕਰ ਸਕਦੀ ਆ?
ਨਹੀਂ ਦੀ, ਮੈਂ ਮੰਨਦੀ ਹਾਂ, ਤੁਹਾਨੂੰ ਪਤਾ ਵੀ ਮੈਂ ਦਿਲੋਂ ਮੰਨਦੀ ਹਾਂ ਤੁਹਾਨੂੰ ਆਪਦੀ ਭੈਣ।
ਹਾਂ, ਫਿਰ ਮੇਰੀ ਭੈਣ ਘਰਾਂ 'ਚ ਕੰਮ ਕਰਨ ਜਾਊ? ਦੱਸੀ ਮੈਨੂੰ।
ਫਿਰ ਮੈਨੂੰ ਤਾਂ ਹੱਲ ਦੱਸ ਦੋ, ਕੀ ਕਰਾਂ, ਦੱਸੋ।
ਹੱਲ ਹੈਗਾ, ਹੱਲ ਹੈਗਾ। ਕੰਮੋ ਨੇ ਮੇਰੇ ਕੋਲੇ ਜਦੋਂ ਤੂੰ ਕੱਲ ਗੱਲ ਕੀਤੀ ਸੀ ਨਾ, ਉਸ ਤੋਂ ਬਾਅਦ ਹੀ ਕੰਮੋ ਨੇ ਮੇਰੇ ਕੋਲੇ ਗੱਲ ਕਰਤੀ ਸੀ। ਮਨਿੰਦਰ, ਤੂੰ ਕਿੰਨਾ ਪੜ੍ਹੀ ਲਿਖੀ ਆ।
ਸ਼ਾਇਦ ਅਸੀਂ ਕੋਈ ਹੱਲ ਕਰੇ ਬੈਠੇ ਹੋਈਏ, ਤੂੰ ਬਿਨਾਂ ਦੱਸੇ ਘਰੋਂ ਨਿਕਲ ਗਈ, ਸਾਨੂੰ ਤਾਂ ਪੁੱਛਦੀ।
ਹੱਲ ਹੋਰ ਕੀ ਹੋ ਸਕਦਾ ਇਸ ਤੋਂ ਇਲਾਵਾ?
ਬਹੁਤ ਹੱਲ ਆ ਕੁੜੀਏ। ਕੁੜੀਏ, ਚੱਕਿਆ ਮੂੰਹ ਤੂੰ ਤੁਰ ਗਈ, ਘਰਾਂ 'ਚ ਕੰਮ ਕਰਨ ਨੂੰ ਲਾਵਾਂਗੇ ਤੈਨੂੰ? ਤੇਰੇ ਵਾਸਤੇ ਅਸੀਂ ਨੌਕਰੀ ਪੁੱਛੀ ਬੈਠੇ ਆ।
ਮੇਰੀ ਗੱਲ ਹਾਂ, ਤੂੰ ਇੰਨੀ ਪੜ੍ਹੀ ਲਿਖੀ ਆ, ਤੇਰੇ ਬਾਈ ਜੀ ਦਾ ਦੋਸਤ ਹੈਗਾ, ਉਹਦਾ ਪ੍ਰਾਈਵੇਟ ਹਸਪੀਟਲ ਆ, ਉੱਥੇ ਕੁੜੀਆਂ ਦੀ ਲੋੜ ਹੀ ਰਹਿੰਦੀ ਆ। ਅਸੀਂ ਤਾਂ ਉੱਥੇ ਗੱਲ ਕਰੀ ਜਾਂਦੇ ਆ, ਤੂੰ ਘਰਾਂ ਦੇ ਕੰਮ ਤੇ ਡਿਪੈਂਡ ਹੋਈ ਫਿਰਦੀ ਹੈਗੀ। ਨਾ ਤੂੰ ਘਰਾਂ ਦੇ
ਤੂੰ ਰਿਸੈਪਸ਼ਨ ਤੇ ਕੰਮ ਕਰਨਾ, ਉੱਥੇ ਜੋ ਵੀ ਆਊਗਾ ਉਹਦੇ ਬਾਰੇ ਉਹਦੇ ਸਾਈਨ ਕਰਾਉਣੇ ਆ, ਇੰਨਾ ਹੀ ਕੰਮ ਆ। ਉੱਥੇ ਤੈਨੂੰ ਲਵਾਉਣ ਨੂੰ ਫਿਰਦਾ ਮੈਂ, ਤੂੰ ਘਰਾਂ 'ਚ ਤੁਰੀ ਫਿਰਦੀ ਆ। ਤੂੰ ਮਾੜੀ ਮੋਟੀ ਮੇਰੇ ਨਾਲ ਤਾਂ ਰਾਇ ਕਰ ਲੈ। ਕੰਮੋਂ ਨੂੰ ਤਾਂ ਤੂੰ ਦੱਸਤਾ ਸਾਰਾ ਕੁਝ।
ਮੈਨੂੰ ਇਹ ਤਾਂ ਦੱਸ ਨਾ, ਤੂੰ ਇੰਨੀ ਪੜ੍ਹੀ ਲਿਖੀ ਆ, ਤੂੰ ਇਸ ਕਾਬਲ ਸਮਝਦੀ ਨਹੀਂ ਆਪਦੇ ਆਪ ਨੂੰ ਵੀ ਤੂੰ ਕਿਤੇ ਜੌਬ ਕਰ ਲੈ?
ਦੀ, ਮੈਂ ਕਾਬਿਲ ਸਮਝਦੀ ਹਾਂ ਆਪਦੇ ਆਪ ਨੂੰ। ਤੈਨੂੰ ਪਤਾ ਹੁਣ ਜੇ ਮੈਂ ਬਾਹਰ ਨੌਕਰੀ ਕਰਦੀ ਆ ਸ਼ਹਿਰ 'ਚ, ਸਵੇਰ ਤੋਂ ਸ਼ਾਮ ਤੱਕ ਮੈਨੂੰ ਉੱਥੇ ਰਹਿਣਾ ਪਿਆ ਕਰੂਗਾ, ਮੁੜ ਕੇ ਪਿੱਛੇ ਮੇਰੀ ਕੁੜੀ ਦਾ ਕੌਣ ਆ?
ਲੈ,
ਅੱਛਾ, ਅਸੀਂ ਤਾਂ ਮਰ ਗਏ।
ਉਵੇਂ ਨਹੀਂ ਦੀ, ਉਵੇਂ ਨਹੀਂ ਮੈਂ ਕਹਿ ਰਹੀ ਸੀ, ਤੁਸੀਂ ਹੈਗੇ ਹੋ, ਮੈਂ ਮੰਨਦੀ ਆ, ਪਰ ਤੁਹਾਨੂੰ ਪਤਾ ਵੀ ਉਹ ਮੇਰੇ ਬਿਨਾਂ ਰਹਿੰਦੀ ਨਹੀਂ ਹੈਗੀ।
ਉਹੀ ਗੱਲ ਕਰਤੀ।
ਮੈਂ ਮੰਨਦੀ ਆ ਰਹਿੰਦੀ ਨਹੀਂ, ਉਹਨੂੰ ਜਦੋਂ ਦੱਸਾਂਗੇ ਨਾ ਵੀ ਤੇਰੀ ਮੰਮੀ ਜੌਬ ਕਰਦੀ ਆ, ਸੋਹਣਾ ਲੀੜਾ ਕੱਪੜਾ ਪਾ ਕੇ ਜਾਏਂਗੀ, ਤੇਰੀ ਧੀ ਨੂੰ ਕਿੰਨੀ ਖੁਸ਼ੀ ਹੋਊ। ਨਾਲੇ ਮੇਰੀ ਗੱਲ ਸੁਣ, ਅੱਜ ਤੱਕ ਤੈਨੂੰ ਕਿਸੇ ਨੇ ਰਾਇ ਨਹੀਂ ਦਿੱਤੀ ਹੋਣੀ ਵੀ ਤੂੰ ਪੜ੍ਹੀ ਲਿਖੀ ਆ, ਤੂੰ ਭਾਈ ਘਰਾਂ ਦਾ ਕੰਮ ਨਹੀਂ, ਤੂੰ ਕਿਸੇ ਕੁਰਸੀ ਤੇ ਬੈਠਣ ਦੀ ਮਾਲਕ ਆਂਗੀ।
ਨਾਲੇ ਇੱਕ ਗੱਲ ਹੋਰ, ਤੇਰੀ ਕੁੜੀ ਇੰਨੀ ਸਿਆਣੀ ਆ, ਇੰਨੀ ਸਮਝਦਾਰ ਆ, ਪਿਆਰ ਨਾਲ ਸਮਝਾਏਂਗੀ ਨਾ ਆਪੇ ਸਮਝ ਜੂਗੀ ਉਹ। ਤੂੰ ਕਿਸੇ ਕੁਰਸੀ ਤੇ ਬੈਠ ਕੇ ਨਾ ਡਿਊਟੀ ਕਰ, ਤਾਂ ਕਿ ਤੇਰੇ ਬੱਚੇ ਨੂੰ ਵੀ ਉਹੀ ਸਿੱਖਿਆ ਮਿਲੇ ਵੀ ਹਾਂ, ਜਿਵੇਂ ਮੇਰੀ ਮਾਂ ਨੌਕਰੀ ਕਰਦੀ ਹੈ ਨਾ, ਮੈਂ ਵੀ ਉਵੇਂ ਨੌਕਰੀ ਤੇ ਲੱਗਾ ਕਿਸੇ ਤੇ।
ਮੈਂ ਤਾਂ ਹੋਰ ਕੁਛ ਸੋਚੀ ਬੈਠੀ ਸੀਗੀ, ਮੈਂ ਕਿਹਾ ਮਨਿੰਦਰ ਪੜ੍ਹੀ ਲਿਖੀ ਹੈਗੀ ਆ, ਮੈਂ ਕਿਹਾ ਅਸੀਂ ਤਾਂ ਦੋਨੇ ਭੈਣਾਂ ਰਲ ਕੇ ਬੁਟੀਕ ਖੋਲਾਂਗੀਆਂ, ਪਰ ਨਾ ਜੀ, ਤੇਰਾ ਬਾਈ ਕੁਛ ਹੋਰ ਸੋਚੀ ਜਾਂਦਾ, ਮੈਂ ਕੁਛ ਹੋਰ ਸੋਚੀ ਜਾਂਦੀ ਹਾਂ, ਤੂੰ ਮਹਾਰਾਣੀ ਘਰਾਂ ਦੇ ਕੰਮ।
ਦੀ
ਮੈਨੂੰ ਇਹ ਦੱਸ, ਬੁਟੀਕ ਨਹੀਂ ਸੰਭਾਲ ਸਕਦੀ? ਖੁਦ ਦੇ ਕੰਮ ਦੀ ਖੁਦ ਮਾਲਕ ਨਹੀਂ ਬਣ ਸਕਦੀ? ਜਾਂ ਭਾਈ ਤੈਨੂੰ ਸਾਡੇ ਤੇ ਭਰੋਸਾ ਹੈ ਨਹੀਂ?
ਬਸ।
ਨਹੀਂ ਨਹੀਂ ਦੀ, ਭਰੋਸਾ ਤਾਂ ਹੈਗਾ। ਤੁਹਾਨੂੰ ਪਤਾ ਜਦੋਂ ਨਾ ਪ੍ਰੀਤ ਨਿੱਕੀ ਜੀ ਹੈਗੀ ਸੀ, ਦਿਲ ਤਾਂ ਮੇਰਾ ਵੀ ਕਰਦਾ ਸੀ ਕਿ ਮੈਂ ਪੜ੍ਹੀ ਲਿਖੀ ਆ, ਕੋਈ ਨੌਕਰੀ ਕਰ ਲਾਂ। ਨੌਕਰੀ ਕਰ ਵੀ ਸਕਦੀ ਸੀ, ਪਰ ਉਹ ਨੰਨੀ ਜੀ ਜਾਨ ਨੂੰ ਮੈਂ ਛੱਡ ਕੇ ਕਿੱਥੇ ਜਾਂਦੀ? ਮੈਨੂੰ ਫਿਰ ਇਹੀ ਕੰਮ ਸੌਖਾ ਲੱਗਿਆ ਵੀ ਘਰਾਂ 'ਚ ਕੰਮ ਕਰੂੰਗੀ, ਨਾਲ ਤਾਂ ਉਹਨੂੰ ਲੈ ਕੇ ਜਾਊਂਗੀ। ਤਾਂ ਮੇਰੀ ਸੋਚ ਉਹੀ ਸੀ, ਹੁਣ ਵੀ ਉਹੀ ਸੋਚ ਸੀ ਵੀ ਮੈਂ ਪਹਿਲੇ ਦਿਨ ਤੋਂ ਹੀ ਘਰਾਂ 'ਚ ਕੰਮ ਕਰਦੀ ਆ, ਵੀ ਅੱਜ ਵੀ ਉੱਥੇ ਕਰਾਂ।
ਉਹ ਨਹੀਂ ਭਾਈ, ਰੱਬ ਨੇ ਤੈਨੂੰ ਮੌਕਾ ਦਿੱਤਾ ਦੁਬਾਰਾ, ਮੌਕਾ ਸਾਂਭ ਲਾ ਤੂੰ।
ਪੜ੍ਹਾਈ ਤਾਂ ਦਿਮਾਗ 'ਚੋਂ ਹੀ ਨਿਕਲ ਗਈ ਸਾਰੀ।
ਹੁਣ ਤਾਂ ਤੇਰੀ ਕੁੜੀ ਨੂੰ ਵੀ ਸਾਂਭਣ ਵਾਸਤੇ ਅਸੀਂ ਬੈਠੇ ਆਂ, ਹੋਰ ਤੈਨੂੰ ਕੀ ਚਾਹੀਦਾ?
ਬਾਈ, ਸ਼ਹਿਰ 'ਚ ਜਾਣ ਤੋਂ ਨਾ ਡਰ ਲੱਗਦਾ ਕਿ ਮੈਂ ਉੱਥੇ ਜਾਊਂਗੀ। ਮੈਂ ਤਾਂ ਕਿੰਨਾ ਟਾਈਮ ਹੋ ਗਿਆ ਕਦੇ ਘਰੋਂ ਬਾਹਰ ਪੈਰ ਵੀ ਨਹੀਂ ਪੱਟਿਆ, ਤੇ ਉੱਥੇ ਜਾ ਕੇ ਨੌਕਰੀ ਤੇ ਕੁਰਸੀ ਤੇ ਬਹਿ ਕੇ ਲੋਕਾਂ ਦੇ ਨਾਮ ਲਿਖਣੇ, ਰਿਸੈਪਸ਼ਨ ਤੇ ਕੰਮ ਕਰਨਾ, ਮੈਨੂੰ ਨਾ ਸਮਝ ਨਹੀਂ ਆਉਂਦਾ ਮੈਂ ਕਰੂੰਗੀ ਕਿਵੇਂ।
ਘਰਾਂ 'ਚ ਕੰਮ ਕਰ ਸਕਦੀ ਆ, ਲੋਕਾਂ ਦੀਆਂ ਗੱਲਾਂ ਸੁਣ ਸਕਦੀ ਆ। ਮੇਰੇ ਵਰਗੀ ਨੇ ਮੂੰਹ ਚੱਕ ਕੇ ਕਹਿ ਦੇਣਾ, ਮਨਿੰਦਰ ਇੱਥੇ ਪੋਚਾ ਨਹੀਂ ਲਾਇਆ, ਦੁਬਾਰੇ ਲਾ ਦੇ। ਉਹ ਗੱਲਾਂ ਸੁਣ ਸਕਦੀ ਆ ਤੇ ਕਿਸੇ ਨਾਲ ਕੁਰਸੀ ਤੇ ਬਹਿ ਕੇ ਗੱਲਬਾਤ ਨਹੀਂ ਕਰ ਸਕਦੀ। ਠੀਕ ਹੈ ਭਾਈ, ਜੇ ਤੈਨੂੰ ਆਹ ਮਨਜ਼ੂਰ ਆ ਤਾਂ ਹਾਂ ਸਹੀ, ਅਸੀਂ ਨਹੀਂ ਕੁਛ ਕਰਦੇ। ਨਾ ਮੇਰੀ ਇੱਕ ਗੱਲ ਸੁਣ, ਕਿੱਥੇ ਖੋ ਗਈ ਤੂੰ? ਪਹਿਲਾਂ ਮੈਨੂੰ ਇਹ ਦੱਸ, ਕਾਹਦੇ ਵਾਸਤੇ ਪੜ੍ਹੀ ਸੀ? ਸਾਰੇ ਸੁਪਨੇ ਆਪਦੇ ਦੱਬ ਤੇ ਵਿੱਚ ਹੀ। ਤੈਨੂੰ ਵੀ ਜਿਉਣ ਦਾ ਹੱਕ ਆ।
ਕੰਮੋ।
ਮੈਂ ਨਹੀਂ ਚਾਹੁੰਦੀ।
ਕੋਈ ਸਮਝਾਉਣ ਦਾ ਫਾਇਦਾ ਨਹੀਂ, ਇਹ ਤਾਂ ਆਪਾਂ ਨੂੰ ਬਗਾਨੇ ਸਮਝੀ ਬੈਠੀ।
ਨਹੀਂ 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 ਵੀਰੇ, ਨਹੀਂ ਦੀ, ਮੈਂ ਨਹੀਂ ਬਗਾਨੇ ਸਮਝਦੀ। ਚਲੋ ਠੀਕ ਹੈ।
ਚੱਲ ਫਿਰ। ਮੈਨੂੰ ਇਹ ਦੱਸ, ਤੂੰ ਹੁਣ ਹਸਪੀਟਲ 'ਚ ਕੰਮ ਕਰਨਾ ਜਾਂ ਬੁਟੀਕ ਦਾ ਕਰਨਾ, ਇਹ ਤੇਰੇ ਤੇ ਡਿਪੈਂਡ ਕਰਦਾ। ਪਰ ਹਾਂ, ਜੇ ਮੈਨੂੰ ਪਤਾ ਲੱਗ ਗਿਆ ਵੀ ਤੂੰ ਘਰੋਂ ਬਾਹਰ ਕੰਮ ਪੁੱਛਣ ਗਈ ਆ, ਫਿਰ ਵੀ ਮੈਨੂੰ ਤਾਂ ਬੁਲਾਈ ਨਾ, ਠੀਕ ਹੈ ਨਾ? ਮੈਨੂੰ ਬੁਲਾਉਣ ਦੀ ਕੋਈ ਲੋੜ ਨਹੀਂ।
ਨਹੀਂ, ਤੁਸੀਂ ਗੁੱਸੇ ਨਾ ਹੋ, ਕੋਈ ਗੱਲ ਨਹੀਂ। ਵੀਰ ਨੂੰ ਕਹੋ ਮੈਂ ਇੱਕ ਵਾਰੀ ਹਸਪੀਟਲ 'ਚ ਜਾ ਕੇ ਰਿਜ਼ਿਊਮ ਦੇ ਆਉਂਗੀ, ਮੈਂ ਉੱਥੇ ਲੱਗ ਜੂੰਗੀ।
ਚੱਲ ਠੀਕ ਆ, ਵੈਰੀ ਗੁੱਡ। ਧਿਆਨ ਰੱਖਿਆ ਕਰ, ਨਾਲੇ ਕੁੜੀ ਦਾ ਫਿਕਰ ਨਾ ਕਰੀਂ, ਠੀਕ ਆ? ਵੀ ਮੇਰੇ ਬਿਨਾਂ ਨਹੀਂ ਰਹਿਣਾ। ਉਹ ਤਾਂ ਹੁਣ ਕੰਮੋ ਨੂੰ ਮਾਂ ਸਮਝਦੀ ਆ ਆਪਦੀ।
ਇੱਥੇ ਨਾ ਆਪਦੇ ਸੁਪਨਿਆਂ ਨੂੰ ਖੰਭ ਖੁਦ ਹੀ ਦੇਣੇ ਪੈਂਦੇ ਆ। ਇਹ ਨਾ ਸੋਚ ਕਿ ਤੇਰੀ ਕੋਈ ਹੈਲਪ ਕਰੂਗਾ।
ਠੀਕ।
ਠੀਕ ਹੈ ਨਾ?
ਸੌਰੀ, ਮੇਰੇ ਤੋਂ ਗਲਤੀ ਹੋ ਗਈ ਸੱਚੀ। ਇਦੋਂ ਮੁੜ ਕੇ ਤੁਹਾਨੂੰ ਬਿਨਾਂ ਪੁੱਛੇ ਕਿਤੇ ਨਹੀਂ ਜਾਂਦੀ।
ਗੁੱਸਾ ਤਾਂ ਮੈਨੂੰ ਬਹੁਤ ਸੀਗਾ, ਮੈਂ ਤਾਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਲੌਕ ਲਾ ਦੋ।
ਐਂ ਪਤਾ? ਸਾਨੂੰ ਚਾਹ ਦੀ ਘੁੱਟ ਵੀ ਨਹੀਂ ਚੰਗੀ ਲੱਗੀ। ਜਾ ਜਾ ਕੇ ਬਣਾ।
ਮੀਂਹ 'ਚ ਖੜੇ ਆ ਇੱਥੇ ਅਸੀਂ ਵੀ।
ਹਾਂ, ਠੀਕ ਹੈ, ਬਣਾਉਣੀ ਦੀ।
ਇਹਨੇ ਇਹਨੂੰ ਹੁਣ ਸਮਝ ਆ ਜੂਗੀ।
ਚੱਲ ਕੰਮੋ, ਊਂ ਤਾਂ ਵਧੀਆ, ਜੇ ਕਿਸੇ ਕੰਮ ਕਾਰ ਤੇ ਲੱਗ ਜੂਗੀ ਨਾ, ਆਪਦੀ ਕੁੜੀ ਦੀ ਜ਼ਿੰਦਗੀ ਸੌਖੀ ਕੱਢ ਲੂ ਇਹ।
ਹੁਣ ਮੇਰਾ ਕਿਹੜਾ ਗੁੱਸੇ ਹੋਣ ਨੂੰ ਜੀ ਕਰਦਾ ਸੀ, ਭਲਾ ਇਹ ਘਰਾਂ 'ਚ ਕੰਮ ਕਰਨ ਵਾਲੀ ਹੈਗੀ।
ਉਹ ਕੰਮੋ, ਆਪਾਂ ਤਾਂ ਸਮਝਦੇ ਆਂਗੇ, ਕਈ ਵਾਰੀ ਨਾ ਉਹਦੇ ਦਿਲ ਦਿਮਾਗ 'ਚ ਹੀ ਗੱਲਾਂ ਇਹੋ ਜਿਹੀਆਂ ਚੱਲਦੀਆਂ ਹੋਣਗੀਆਂ, ਉਹਦੇ ਦਿਮਾਗ 'ਚ ਭਰੀਆਂ ਹੀ ਇਹੋ ਜਿਹੀਆਂ ਚੀਜ਼ਾਂ ਪਈਆਂ ਵੀ ਹਾਂ, ਮੈਂ ਆਪਦੀ ਕੁੜੀ ਨੂੰ ਐਡੀ ਕੁ ਨੂੰ ਪਾਲਿਆ, ਘਰਾਂ 'ਚ ਕੰਮ ਕਰ ਕਰਕੇ ਪਾਲਿਆ, ਵੀ ਪਤਾ ਨਹੀਂ ਉਹ ਮੁਕਾਮ ਤੱਕ ਮੈਂ ਜਾਊਂਗੀ ਜਾਂ ਨਹੀਂ ਹੁਣ।
ਜਦੋਂ ਔਰਤ ਦੇ ਸਿਰ ਤੇ ਚੁੱਲ੍ਹੇ ਦੀ ਜ਼ਿੰਮੇਵਾਰੀ ਪੈ ਜਾਂਦੀ ਹੈ ਨਾ, ਉਹ ਸਿਰਫ ਆਪਣੇ ਆਪ ਨੂੰ ਚੁੱਲ੍ਹੇ ਤੱਕ ਸੀਮਿਤ ਰੱਖਣ ਲੱਗ ਜਾਂਦੀ ਆ ਵੀ ਮੇਰੀ ਜ਼ਿੰਦਗੀ ਹੀ ਆਹ ਹੈਗੀ। ਬਾਕੀ ਮੈਨੂੰ ਪਤਾ ਵੀ ਉਹਨੂੰ ਹਰਪ੍ਰੀਤ ਦੀ ਫਿਕਰ ਆ ਵੀ ਵੱਡੀ ਹੋਈ ਜਾਂਦੀ ਆ ਕਿ ਪੜਾਉਣਾ ਲਿਖਾਉਣਾ ਵੀ ਕਿਵੇਂ ਕਰੂੰਗੀ ਮੈਂ। ਇਹ ਤਾਂ ਆਪਾਂ ਨੂੰ ਵੀ ਪਤਾ ਵੀ ਬੱਚੇ ਦੇ ਕਰਮ ਬੱਚੇ ਨਾਲ ਹੁੰਦੇ ਆ। ਖਬਰ ਉਹਦੀ ਕਿਸਮਤ ਏਦੋਂ ਵੀ ਤੇਜ਼ ਹੋਵੇ। ਇਹਨੂੰ ਨਾ ਸਾਰੀਆਂ ਗੱਲਾਂ ਬੈਠ ਕੇ ਸਮਝਾਉਣੀਆਂ ਪੈਣਗੀਆਂ। ਆਜੋ, ਆਪਾਂ ਅੰਦਰ ਚੱਲਦੇ ਆਂ।
ਉਹੀ ਗੱਲ ਤਾਂ ਤੈਨੂੰ ਮੈਂ ਕਹਿਣ ਲੱਗਿਆ ਸੀ ਵੀ ਇਹਨੂੰ ਨਾ ਬੈਠ ਕੇ ਹੀ ਸਮਝਾਉਣੀਆਂ ਪੈਣਗੀਆਂ ਸਾਰੀਆਂ ਗੱਲਾਂ।
ਆਜੋ। ਮੀਂਹ ਬਹੁਤ ਪਈ ਜਾਂਦਾ ਗਾ।
ਖਰਚੇ ਕਦੇ ਨਿਕਲ ਜਾਂਦੇ ਆ, ਕਦੇ ਬਸ ਥੋੜਾ ਬਹੁਤਾ ਹੀ ਬਚ ਜਾਂਦਾ, ਕਦੇ ਕਦੇ ਬਸ ਐਂ ਹੁੰਦਾ ਵੀ ਜ਼ਿਆਦਾ ਬਚਦਾ ਨਹੀਂ ਤੇ।
ਸਤਿ ਸ਼੍ਰੀ ਅਕਾਲ ਦੀਦੀ।
ਹਾਂ, ਤਨਖਾਹ ਤਾਂ ਆਉਂਦੀ ਹੈ। ਸਤਿ ਸ਼੍ਰੀ ਅਕਾਲ ਭਾਈ, ਹੋਰ?
ਆ ਗਏ ਤੁਸੀਂ ਡੈਡੀ?
ਹਾਂ, ਆ ਗਿਆ। ਪਾਣੀ ਲਿਆਓ।
ਹਾਂਜੀ, ਲੈ ਕੇ ਆਈ।
ਉਹ ਕੋਈ ਨਹੀਂ, ਹੌਲੀ ਹੌਲੀ ਹੋ ਜਾਂਦਾ ਹੁੰਦਾ। ਟੀਮਾਂ ਟੂਮਾਂ ਨਾ ਬਹੁਤ।
ਹਾਂ, ਇਹਦਾ ਕੰਮ ਵੱਖਰਾ ਹੁੰਦਾ ਨਾ, ਤਾਂ ਕਰਕੇ ਆ ਬਸ।
ਡੈਡੀ, ਪਾਣੀ।
ਹਾਂ, ਤੇ ਕੋਈ ਗੱਲ ਨਹੀਂ, ਆਪਾਂ ਕਰਦੇ ਆਂ ਗੱਲ ਬਾਈ ਫਿਰ ਸ਼ਾਮ ਨੂੰ, ਹਨਾ? ਤੇ ਮੈਂ ਤੁਹਾਨੂੰ ਕਰ ਲੂੰਗਾ ਫੋਨ। ਬਾਕੀ ਆਰਡਰ ਊਡਰ ਜਿਹੜਾ ਹੈਗਾ ਉਹ ਮੈਂ ਤੁਹਾਨੂੰ ਭੇਜ ਦੂੰਗਾ, ਬੇਫਿਕਰ ਰਹੋ। ਚੰਗਾ, ਸਤਿ ਸ੍ਰੀ ਅਕਾਲ। ਰਾਜ, ਤੇਰੀ ਮਾਂ ਕਿੱਥੇ ਗਈ ਹੈ?
ਡੈਡੀ, ਮੰਮੀ ਤਾਂ ਗਈ ਹੋਈ ਹੈ, ਜਦੋਂ ਤੁਸੀਂ ਚੱਲ ਗਏ ਸੀ ਨਾ, ਉਸ ਤੋਂ ਅਗਲੇ ਦਿਨ ਹੀ ਚਲੇ ਗਏ ਸੀ, ਮਾਮਾ ਜੀ ਕੋਲ ਗਏ ਹੋਏ ਨੇ।
ਮਾਮਾ ਜੀ ਕੋਲ ਗਏ ਨੇ? ਮੇਰੇ ਨਾਲ ਤਾਂ ਫੋਨ ਤੇ ਗੱਲ ਨਹੀਂ ਕੀਤੀ।
ਉਹ ਫਿਰ ਮੈਨੂੰ ਲੱਗਦਾ ਤੁਸੀਂ ਬਿਜ਼ੀ ਹੋਵੋਗੇ ਤਾਂ ਕਰਕੇ ਡੈਡੀ। ਇੱਕ ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀਗੀ।
ਕੀ ਗੱਲ ਕਰਨੀ ਹੈ? ਬਹਿ ਜਾ ਭਾਈ।
ਡੈਡੀ, ਲਾਡੀ ਵੀ ਚਲੇ ਗਏ ਸੀਗੇ ਰਾਤ, ਲਾਡੀ ਘਰੇ ਨਹੀਂ ਆਏ।
ਰਾਤ ਆਇਆ ਨਹੀਂ ਲਾਡੀ ਘਰੇ?
ਨਹੀਂ ਡੈਡੀ, ਮੈਂ ਇਕੱਲੀ ਸੀਗੀ ਘਰੇ, ਮੈਂ ਤੁਹਾਡੇ ਨਾਲ ਉਹੀ ਗੱਲ ਕਰਨੀ ਸੀਗੀ। ਤੁਹਾਨੂੰ ਵੀ ਪਤਾ ਮੈਨੂੰ ਇਕੱਲੀ ਨੂੰ ਰਹਿਣਾ ਬਹੁਤ ਔਖਾ ਲੱਗਦਾ ਤੇ ਲਾਡੀ ਪਤਾ ਨਹੀਂ ਕਿੱਥੇ ਚਲੇ ਗਏ। ਮੰਮੀ ਵੀ ਘਰੇ ਹੈ ਨਹੀਂ ਸੀ, ਤੁਸੀਂ ਵੀ ਹੈ ਨਹੀਂ ਸੀ, ਮੈਨੂੰ ਸਾਰੀ ਰਾਤ ਡਰ ਲੱਗੀ ਗਿਆ ਡੈਡੀ।
ਤੇ ਤੂੰ ਫੋਨ ਕਰਕੇ ਮੰਮੀ ਨੂੰ ਦੱਸ ਦੇਣਾ ਸੀ ਭਾਈ ਇਹ ਜਾਂਦਾ ਕਿਤੇ, ਰੋਕ ਲੈਂਦੀ ਉਹਨੂੰ ਤੂੰ।
ਮੈਂ ਨਾ ਡੈਡੀ ਕਿਹਾ ਸੀ ਉਹਨਾਂ ਨੂੰ, ਉਹ ਕਹਿੰਦੇ ਮੈਨੂੰ ਬਹੁਤ ਜ਼ਰੂਰੀ ਕੰਮ ਆ, ਮੈਂ ਆਉਣਾ ਨਹੀਂ ਹੈਗਾ ਅੱਜ। ਤੇ ਮੰਮੀ ਨੂੰ ਫੋਨ ਲਾਇਆ ਤੇ ਮੰਮੀ ਕਹਿੰਦੀ ਵੀ ਹਾਲੇ ਮੈਨੂੰ ਟਾਈਮ ਲੱਗਣਾ ਕਹਿੰਦੇ। ਤੇ ਮੈਨੂੰ ਆਈਂ ਸੀਗਾ ਡੈਡੀ ਵੀ ਇਹ ਗੱਲਾਂ ਚੰਗੀਆਂ ਨਹੀਂ ਹੈਗੀਆਂ, ਮੇਰਾ ਜਮਾ ਦਿਲ ਨਹੀਂ ਲੱਗਦਾ ਇਕੱਲੀ ਦਾ। ਤੁਸੀਂ ਜਾਂ ਤਾਂ ਲਾਡੀ ਨਾਲ ਗੱਲ ਕਰੋ।
ਉਹ ਭਾਈ ਤੂੰ ਮੈਨੂੰ ਗੱਲ ਦੱਸਤੀ, ਮੈਨੂੰ ਸਾਰਾ ਹੀ ਪਤਾ, ਸਾਰਾ ਹੀ ਭੇਤ ਆ, ਕਿਹੜੀ ਗੱਲ ਚੰਗੀ ਹੈ ਕਿਹੜੀ ਨਹੀਂ। ਬੰਦੇ ਨੂੰ ਆ ਕੇ ਹਜੇ ਬੈਠ ਤਾਂ ਜਾਣ ਦੇ। ਮੈਨੂੰ ਪਹਿਲੇ ਤਾਂ ਮੈਨੂੰ ਆਹ ਗੱਲ ਹੁਣ ਪਤਾ ਲੱਗਦੀ ਵੀ ਤੇਰੀ ਮਾਂ ਵੀ ਉੱਥੇ ਵਗ ਗਈ ਹੈ, ਫਿਰ ਲਾਡੀ ਵੀ ਹੈ ਨਹੀਂ ਘਰੇ, ਹੈ। ਤੇ ਹੁਣ ਮੈਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਸੀ, ਥੋੜਾ ਜਿਹਾ ਹੁਣ ਮੈਨੂੰ ਸੋਚਣ ਦੇ, ਫਿਰ ਕਰਦਾ ਕੋਈ ਹੱਲ।
ਚਲੋ ਡੈਡੀ, ਮੈਂ ਚਾਹ ਬਣਾ ਕੇ ਲੈ ਕੇ ਆਉਂਦੀ ਤੁਹਾਡੇ ਲਈ।
ਬਣਾ ਕੇ ਲਿਆਉਣੀ ਚਾਹ। ਕਮਾਲ। ਆਉਂਦਿਆਂ ਸਾਰ ਹੀ ਉਂਗਲਾਂ ਲਾਉਣ ਲੱਗ ਜਾਂਦੀ, ਆਉਂਦਿਆਂ ਸਾਰ ਹੀ ਉਂਗਲਾਂ ਲਾਉਣ ਲੱਗ ਜਾਂਦੀ ਹੈ, ਮੈਨੂੰ ਤਾਂ ਖਿੱਚਣ ਲੱਗ ਗਈ।
ਓਹੋ, ਹਵਾ ਜੀ ਠੀਕ ਆਉਂਦੀ ਹੈ ਇੱਥੇ ਤਾਂ, ਸਾਹ ਜਿਹਾ ਘੁੱਟਿਆ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਹੋ?
ਠੀਕ ਹੈ ਮੈਂ ਤਾਂ। ਆ ਗਿਆ ਤੂੰ?
ਹਾਂ, ਮੈਂ ਤਾਂ ਆ ਗਿਆ। ਕੀ ਗੱਲ, ਇੱਥੇ ਪੈ ਗਏ ਆ ਕੇ?
ਵੇ ਪੁੱਤ, ਬਸ ਇਧਰੋਂ ਨਾ ਹਵਾ ਜੀ ਆਉਂਦੀ ਸੀ।
ਅੱਛਾ।
ਉੱਥੇ ਕਣੀਆਂ ਜੀ ਆਈ ਜਾਂਦੀਆਂ ਸੀ, ਮੈਂ ਇੱਧਰ ਆ ਕੇ ਬਹਿ ਗਈ। ਤੇ ਹੋਰ ਦੱਸ।
ਹੋਰ ਵਧੀਆ ਮੰਮੀ, ਤੁਸੀਂ ਦੱਸੋ।
ਤੇ ਤੇਰੀ ਮੰਮੀ ਠੀਕ ਸੀ?
ਹਾਂ, ਸਾਰੇ ਠੀਕ ਸੀਗੇ ਘਰੇ ਤਾਂ।
ਇੰਨੇ ਦਿਨ ਲਾ ਆਇਆ, ਮੈਂ ਤਾਂ ਨਾ ਉਡੀਕੀ ਗਈ, ਮੈਂ ਆਖਿਆ ਪਤਾ ਨਹੀਂ ਕੀ ਗੱਲ।
ਉਹ ਫਿਰ ਉੱਥੇ ਨਾ ਮੈਂ ਕੰਮ ਜਿਹਾ ਹੋ ਗਿਆ ਸੀਗਾ, ਤਾਂ ਕਰਕੇ।
ਕਿਉਂ ਨਹੀਂ ਆਇਆ? ਤੇ ਟਰੈਕਟਰ ਵੇਚ ਆਇਆ ਪੁੱਤ?
ਹਾਂ, ਟਰੈਕਟਰ ਤਾਂ ਦੇਤਾ ਸੀਗਾ ਮੰਮੀ, ਤੈਨੂੰ ਦੱਸਿਆ ਤਾਂ ਸੀਗਾ ਮੈਂ।
ਮੈਂ ਤੈਨੂੰ ਐਂ ਕਹਿਨੀ ਆ ਪੁੱਤ, ਜਿਨ੍ਹਾਂ ਨੇ ਲਿਆ ਵਧੀਆ ਸਾਂਭ ਕੇ ਤਾਂ ਰੱਖਣਗੇ ਉਹ।
ਓਹੋ, ਉਹ ਟੈਨਸ਼ਨ ਨਾ ਲੈ ਮੰਮੀ ਤੂੰ ਜਮਾ, ਪੂਰਾ ਐਂ ਵਧੀਆ ਬਣਾ ਕੇ ਰੱਖਣਗੇ, ਇਹੋ ਜਿਹੇ ਬੰਦੇ ਨਹੀਂ ਹੈਗੇ ਉਹ।
ਅੱਛਾ।
ਹਾਂ, ਉਹਨਾਂ ਕੋਲੇ ਤਾਂ ਪਹਿਲਾਂ ਦੋ ਟਰੈਕਟਰ ਹੈਗੇ ਹੈਗੇ।
ਉਹ ਵੀ ਉਹਨਾਂ ਦਾ ਐਂ ਰੱਖਦੇ ਆ, ਨਾਲੇ ਪੁਰਾਣੇ ਮਾਡਲ ਆ ਦੋਨੇ।
ਹਾਂ ਪੁੱਤ। ਅੱਛਾ।
ਤਾਂ ਵੀ ਐਂ ਸਾਂਭ ਸਾਂਭ ਕੇ ਰੱਖਦੇ ਆ, ਤੂੰ ਉਹਨਾਂ ਨੂੰ ਦੇਖ ਕੇ ਤੂੰ ਕਹਿਣਾ ਨਹੀਂ ਵੀ ਇਹ ਪੁਰਾਣੇ ਹੈਗੇ।
ਹਾਂ ਪੁੱਤ, ਬਸ ਮੈਂ ਹੀ ਕਹਿੰਦੀ ਸੀ, ਮੈਂ ਆਖਿਆ ਨਾ ਵੀ ਤੇਰਾ ਮਾਮਾ ਤਾਂ ਦੇਖ ਲੈ ਵਧੀਆ ਰੱਖਦਾ ਹੁੰਦਾ ਸੀ।
ਨਹੀਂ ਨਹੀਂ ਮੰਮੀ, ਉਹ ਨਾ ਟੈਨਸ਼ਨ ਲੈ, ਉਹ ਤਾਂ ਹੁਣ ਪਤਾ ਹੀ ਹੈ।
ਤੇ ਕਿਤੇ ਆਏ ਨਾ ਕਹਿ ਦੇਣ ਅਗਲੇ ਵੀ ਇੰਨੇ ਚਿਰ ਦਾ ਖੜਾ ਸੀ, ਚੱਲ ਕਬਾੜ 'ਚ ਵੇਚ ਦਈਏ।
ਹਾਂ। ਨਹੀਂ ਨਹੀਂ, ਐਂ ਨਹੀਂ ਕਹਿੰਦੇ ਉਹ, ਐਂ ਤਾਂ ਸਮਾਈ ਰੱਖਣਗੇ ਪੂਰੀ ਮਾਮੀ ਨਾਲੇ ਉਹ ਟਰੈਕਟਰ ਦੀ।
ਚੱਲ ਪੁੱਤ ਵਧੀਆ।
ਹਾਂ।
ਜੀ ਤਾਂ ਕਰਦਾ ਨਹੀਂ ਸੀ ਮੇਰਾ ਵੇਚਣ ਨੂੰ, ਤੇਰਾ ਮਾਮਾ ਕਹਿੰਦਾ ਹੁੰਦਾ ਸੀ ਵੀ ਮੈਂ ਨਹੀਂ ਵੇਚਦਾ ਇਹਨੂੰ, ਖੜਾ ਰਹੂਗਾ, ਕੋਈ ਗੱਲ ਨਹੀਂ, ਚਾਹੇ ਇਹਨੂੰ ਜਰ ਲੱਗ ਜੇ।
ਉਹ ਫਿਰ ਆਏਂ ਆ ਮਾਮੀ, ਹੁਣ ਮੇਰੀ ਗੱਲ ਸੁਣ, ਦੇਖ ਖੜਾ ਖੜਾ ਵੀ ਇੱਥੇ ਕੀ ਉਹ ਕਰਦਾ, ਕੋਈ ਚਲਾਉਂਦਾ ਤਾਂ ਹੈ ਨਹੀਂ ਸੀਗਾ ਉਹਨੂੰ, ਐਵੇਂ ਖਰਾਬ ਹੀ ਹੁੰਦਾ ਲਊਗਾ, ਇਦੋਂ ਤਾਂ ਵੇਚ ਤਾਂ ਆਪਾਂ ਕਿਸੇ ਦੇ ਕੰਮ ਆ ਜਾਊਗਾ।
ਹਾਂ ਪੁੱਤ, ਚੱਲ ਕੰਮ ਤਾਂ ਆ ਜਾਊਗਾ, ਚੱਲ ਚਲਾਈ ਜਾਣ ਫਿਰ ਤਾਂ ਕੋਈ ਗੱਲ ਨਹੀਂ।
ਹਾਂ। ਨਹੀਂ ਨਹੀਂ, ਉਹ ਵਧੀਆ ਸਮਾਈ ਰੱਖਣਗੇ, ਇਹ ਜਿਹੇ ਨਹੀਂ ਹੈਗੇ ਉਹ।
ਠੀਕ ਹੈ, ਤੇ ਪੈਸੇ?
ਹਾਂ ਮੰਮੀ। ਪੈਸੇ ਮੈਂ ਕਰਾਤੇ ਸੀਗੇ ਤੇਰੇ ਖਾਤੇ 'ਚ, ਕਾਪੀ ਲੈ ਕੇ ਤਾਂ ਗਿਆ ਸੀਗਾ ਤੇਰੇ ਤੋਂ।
ਅੱਛਾ, ਲੈ ਗਿਆ ਸੀ ਤੂੰ ਕਾਪੀ?
ਫਿਰ ਹਾਂ, ਕਾਪੀ ਮੈਂ ਲੈ ਕੇ ਲੈ ਗਿਆ ਸੀਗਾ, ਤੇ ਆਏ ਆ ਫਿਰ ਘਰੇ ਤਾਂ ਵੀ ਤੈਨੂੰ ਪਤਾ ਹੀ ਹੈ, ਮਾੜੇ ਮਾੜੇ ਨਾਲ ਲੱਗ ਜਾਂਦੇ ਆ ਹਨਾ, ਨਹੀਂ ਪਤਾ ਲੱਗਦਾ, ਉੱਥੇ ਤੇਰੇ ਸਾਹਮਣੇ ਰਹਿਣਗੇ ਵਧੀਆ।
ਚੱਲ ਹਾਂ ਚੱਲ ਠੀਕ ਹੈ ਪੁੱਤ, ਕੋਈ ਨਾ, ਵਧੀਆ ਕਰਿਆ।
ਹਾਂ, ਤੇਰੇ ਖਾਤੇ 'ਚ ਹੀ ਕਰਾਇਆ ਸੀਗਾ ਮੈਂ।
ਅੱਛਾ।
ਹਾਂ ਮੰਮੀ।
ਤੇ ਤੇਰੀ ਮਾਂ ਨਹੀਂ ਆਈ ਨਾਲ?
ਉਹ ਫਿਰ ਕਹਿੰਦੀ ਚੱਲ ਤੂੰ ਵਗ ਜਾ, ਮੈਂ ਫੇਰ ਆ ਜਾਊਂਗੀ।
ਹਾਂ ਚੱਲ ਕੋਈ ਨਾ।
ਹਾਂ, ਤਾਂ ਕਰਕੇ ਕਹਿੰਦੀ ਚੱਲ ਤੂੰ ਪਹਿਲਾਂ ਵਗ ਜਾ, ਫਿਰ ਮੈਂ ਆ ਗਿਆ ਸੀ। ਮੈਂ ਕਿਹਾ ਚੱਲ ਮੰਮੀ ਤੂੰ ਵੀ ਆ ਜੀ, ਕਹਿੰਦੀ ਮੈਂ ਆ ਜਾਊਂਗੀ, ਤੂੰ ਕਿਹੜਾ ਵਗ ਜਾ, ਮਾਮੀ ਤੇਰੀ ਇਕੱਲੀ ਆ।
ਚੱਲ ਠੀਕ ਹੈ ਪੁੱਤ, ਇੱਕ ਤਾਂ ਮੈਂ ਤੈਨੂੰ ਐਂ ਕਹਿੰਦੀ ਸੀ ਵੀ ਮੇਰੀ ਦਵਾਈ ਜੀ ਮੁੱਕੀ ਪਈ ਐ, ਦਵਾਈ ਲਿਆ ਦੀ ਮੈਨੂੰ।
ਹੂੰ। ਹਾਂ। ਅੱਛਾ। ਹਾਂ, ਦਵਾਈ ਲੈ ਆਵਾਂਗੇ ਆਪਾਂ, ਤੂੰ ਵੀ ਨਾਲ ਹੀ ਚੱਲ ਵੜੀ ਮੇਰੇ ਬਾਜ਼ਾਰ।
ਹਾਂ ਚੱਲ ਨਾਲ ਵਗ ਚੱਲੂੰ, ਤਾਂ ਉਹ ਪਰਚੀ ਤੇ ਦੇਖ ਕੇ ਦਿੰਦਾ, ਜੇ ਕਈ ਵਾਰ ਵੀ ਚੱਲਣਾ ਤਾਂ ਹੋਇਆ ਕਹੇ ਬਦਲ ਕੇ ਦੇ ਦੇ ਉਹ।
ਹੂੰ। ਬਾਕੀ ਤੂੰ ਦੇਖ ਲਈ ਚੱਲ ਜਿਵੇਂ ਤੈਨੂੰ ਲੋਟ ਲੱਗਦਾ।
ਹਾਂ
ਮੈਂ ਤਾਂ ਐਂ ਕਹਿੰਦਾ, ਮੈਂ ਕਿਹਾ ਚੱਲ ਨਾਲੇ ਦਿਖਾ ਜੇ ਆਉਂਦੇ।
ਠੀਕ ਹੈ, ਕੋਈ ਨਾ
ਹਾਂ, ਤੂੰ ਨਾਲ ਹੀ ਚੱਲ ਵੜੀ ਮੇਰੇ। ਅੱਜ ਜਾਣਾ ਕਿ ਕੱਲ ਨੂੰ ਜਾਣਾ ਗਾ?
ਕੱਲ ਨੂੰ ਲੈ ਆਵਾਂਗੇ, ਜੇ ਅੱਜ ਹੀ ਲੈ ਆਉਂਦੇ ਆ। ਚੱਲ ਇਹ ਦਵਾਈ ਆ ਹੁਣ ਦੀ ਇੱਕ ਖੁਰਾਕ ਸੀ, ਉਹ ਲੈ ਲਈ ਪੁੱਤ।
ਆ ਬਸ ਫਿਰ ਚੱਲ ਵੜਾਂਗੇ, ਅੱਜ ਹੀ ਚੱਲ ਵੜਾਂਗੇ ਆਪਾਂ।
ਤੇ ਹੁਣ ਆਥਣ ਦੀ ਦਵਾਈ ਹੈ ਨਹੀਂ, ਮੈਂ ਤਾਂ ਕਹਿੰਦੀ ਸੀ।
ਬਸ ਚੱਲ ਵੜਾਂਗੇ ਘੰਟੇ ਕੁ ਤੱਕ, ਠੀਕ ਹੈ।
ਹਾਂ, ਤੇ ਚਾਹ ਬਣਾ ਕੇ ਦੇਵਾਂ ਤੈਨੂੰ?
ਨਹੀਂ, ਚਾਹ ਤਾਂ ਬਸ ਮੰਮੀ, ਚਾਹ ਦੀ ਤਾਂ ਲੋੜ ਨਹੀਂ ਹੈਗੀ ਗੀ।
ਤੇ ਰੋਟੀ ਬਣਾ ਦੇਣੀ ਹੈ ਪੁੱਤ, ਊਂ ਤਾਂ ਪੱਕੀ ਵੀ ਪਈ ਹੈ ਰੋਟੀ। ਚੱਲ ਮੈਂ ਤਾਜ਼ੀ ਲਾ ਕੇ ਦੇ ਦਿੰਨੀ ਆ।
ਬਸ ਫਿਰ ਕੋਈ ਗੱਲ ਨਹੀਂ, ਪੱਕੀ ਨਹੀਂ ਉਹ ਵੀ ਖਾ ਲੂੰਗਾ ਫਿਰ ਮੈਂ ਜਦੋਂ ਪਈ ਆ। ਆ ਸਵੇਰੇ ਬਣਾਈ ਹੋਊਗੀ।
ਚੱਲ ਚੰਗਾ ਪੁੱਤ। ਹਾਂ ਬਣਾਈ ਤਾਂ ਸਵੇਰੇ ਸੀ ਆ, ਥੋੜਾ ਜਿਹਾ ਚਿਰ ਹੋ ਗਿਆ ਉਦੋਂ ਬਣਾਈ ਸੀ।
ਬਸ ਫਿਰ ਮੈਂ ਉਹੀ ਖਾ ਲੂੰਗਾ।
ਜੀ ਤਾਂ ਮੇਰਾ ਕਰਿਆ ਨਹੀਂ ਰੋਟੀ ਬਣਾਉਣ ਨੂੰ, ਫਿਰ ਤੈਨੂੰ ਪਤਾ ਦਵਾਈ ਲੈਣੀ ਹੁੰਦੀ ਹੈ।
ਅੱਛਾ। ਹਾਂ, ਨਹੀਂ ਫਿਰ ਨੰਨੇ ਕੱਲ ਦੀ ਤਾਂ ਦਵਾਈ ਲੈਤੀ ਵੀ ਨਹੀਂ ਜਾਂਦੀ ਰੋਟੀ ਬਿਨਾਂ ਤਾਂ।
ਹਾਂ, ਤਾਂ ਕਰਕੇ ਚਾਰ ਰੋਟੀਆਂ ਲਾਈਆਂ ਸੀ ਤੇ ਦੋ ਰੋਟੀਆਂ ਖਾ ਲਈਆਂ, ਦੋ ਪਈਆਂ।
ਠੀਕ ਹੈ, ਨਹੀਂ ਬਸ ਉਹ ਖਾ ਲੂੰਗਾ ਫਿਰ ਮੰਮੀ, ਕੋਈ ਨਹੀਂ।
ਹਾਂ ਚੱਲ ਪੁੱਤ, ਜੀ ਤਾਂ ਕਰਦਾ ਨਹੀਂ, ਤੈਨੂੰ ਪਤਾ ਹੀ ਹੈ, ਕਹਿੰਦੇ ਹੁੰਦੇ ਕੱਲਿਆਂ ਦੇ ਕਿਹੜੇ ਖਾਣ ਹੁੰਦੇ ਐ।
ਲੈ ਕੱਲੀ ਕਿਉਂ ਆ, ਤੇਰੇ ਸਾਰੇ ਨਾਲ ਆ ਮੰਮੀ, ਅਸੀਂ ਹੈ ਤਾਂ ਹੈਗੇ ਆ, ਕੱਲੀ ਕਿੱਥੋਂ ਆ ਤੂੰ?
ਹੈਂ। ਹਾਂ ਪੁੱਤ, ਤੁਸੀਂ ਤਾਂ ਨਾਲ ਹੀ ਹੋ।
ਮੈਂ ਵੀ ਤਾਂ ਤੇਰੇ ਜਵਾਕਾਂ ਵਰਗਾ ਹੀ ਆ।
ਲੈ ਪੁੱਤ, ਜਵਾਕ ਹੀ ਹੈ ਮੇਰਾ, ਜਵਾਕਾਂ ਵਰਗਾ ਕਿਉਂ ਹੈ?
ਹਾਂ, ਬਸ ਫਿਰ ਆ ਫਿਰ ਉਹੀ ਤਾਂ ਗੱਲ ਆ, ਫਿਰ ਮੈਂ ਐਂ ਕੱਲੀ ਨਾ ਸਮਝਿਆ ਕਰ ਆਪਦੇ ਆਪ ਨੂੰ ਮੰਮੀ।
ਜੇ ਆਪਦਾ ਸਮਝਦੀ ਆ ਤਾਂ ਹੀ ਮੈਂ ਕੋਲੇ ਰੱਖ ਰੱਖਿਆ ਤੈਨੂੰ। ਹੈਂ। ਹਾਂ ਚੱਲ ਕੱਲੀ ਤਾਂ ਪੁੱਤ ਕਾਹਨੂੰ ਸਮਝਦੀ ਆ,
ਸਾਰੇ ਤੇਰੇ ਨਾਲ ਆ, ਅਸੀਂ ਤੇਰੇ ਨਾਲ ਖੜਦੇ ਆ।
ਪਰ ਫਿਰ ਵੀ ਚੰਦਰੀ ਨੂੰ ਕੋੜਨ ਨੂੰ ਜਿਹੜੀ ਨੂੰ ਐਨ ਮੋਹ ਪਿਆਰ ਨਾਲ ਇੰਨਾ ਪਾਲੀ ਸੀ ਲਾਡਾਂ ਨਾਲ।
ਓਹੋ ਮੰਮੀ, ਫੇਰ ਉਹੀ ਗੱਲ ਯਾਰ, ਤੈਨੂੰ ਕਿੰਨੇ ਵਾਰੀ ਕਿਹਾ ਤੂੰ ਟੈਨਸ਼ਨ ਨਾ ਲਿਆ ਕਰ, ਬਾਹਲਾ ਨਾ ਗੱਲ ਦਿਲ ਤੇ ਲਾਇਆ ਕਰ।
ਬਸ।
ਕਿੰਨਾ ਟਾਈਮ ਹੋ ਗਿਆ ਦੇਖ ਲਾ ਉਹ ਗੱਲਾਂ ਨੂੰ ਹੁਣ।
ਹਾਂ ਨਾ, ਚੱਲ ਠੀਕ ਹੈ ਪੁੱਤ, ਚੰਗਾ ਮੈਂ ਹਾਂ ਤੇ
ਹੋਰ ਚੱਲ ਇਹ ਤੂੰ ਚਾਹ ਪੀਣੀ ਹੈ ਤਾਂ ਬਣਾ ਦਿੰਦਾ ਤੈਨੂੰ ਮੈਂ।
ਨਾ ਪੁੱਤ, ਮੈਂ ਤਾਂ ਨਹੀਂ ਪੀਂਦੀ ਚਾਹ।
ਚੱਲ ਫਿਰ ਮੈਂ ਰੋਟੀ ਖਾ ਲੈਣਾ, ਠੀਕ ਹੈ।
ਖਾ ਲੈ ਚੰਗਾ, ਠੀਕ ਹੈ ਪੁੱਤ।
ਹਾਂ, ਚੰਗਾ ਮੈਂ।
ਹਾਂ।
ਇਹ ਤਾਂ ਬਥੇਰਾ ਕਹਿੰਦਾ ਮੈਂ ਤੇਰਾ ਪੁੱਤ ਹੈ, ਪੁੱਤ ਹੈ। ਚੱਲ ਪੁੱਤ ਬਣ ਕੇ ਵੀ ਰਹਿੰਦਾ, ਕੋਈ ਫਰਕ ਵੀ ਨਹੀਂ, ਮੈਂ ਵੀ ਨਹੀਂ ਇਹਦੇ ਨਾਲ ਫਰਕ ਰੱਖਦੀ। ਪਰ ਕਹਿੰਦੇ ਹੁੰਦੇ ਐ, ਮਨਿੰਦਰ ਤਾਂ ਨਹੀਂ ਮੈਥੋਂ ਭੁੱਲੀ ਜਾਂਦੀ, ਕਦੇ ਤਾਂ ਕੋੜਨ ਦੀ ਯਾਦ ਆਉਂਦੀ ਹੈ। ਕਰਾਂ ਕੀ, ਮਨ ਤਾਂ ਬਥੇਰਾ ਦੁਖੀ ਹੁੰਦਾ ਜਦੋਂ ਕਈ ਵਾਰਾਂ ਇੰਨਾ ਚਾਵਾਂ ਲਾਡਣ, ਮਾਂ ਮੈਂ ਆਹ ਚੀਜ਼ ਖਾਣੀ ਹੈ, ਤੂੰ ਮੈਨੂੰ ਆਹ ਬਣਾ ਦੇ, ਤੂੰ ਕੀ ਖਾਣਾ ਹੈ? ਉਹ ਬਣਾ ਲੈਨੇ ਆਪਾਂ। ਕਦੇ ਮੈਨੂੰ ਪੁੱਛਦੀ, ਕਦੇ ਆਪ ਦਾ ਕਹਿੰਦੀ। ਕੀ ਕਰਾਂ, ਕਦੇ ਕਦੇ ਤਾਂ ਚੰਦਰੀ ਦਿਲ ਤੇ ਬਥੇਰਾ ਹੀ ਆਉਂਦੀ ਹੈ, ਬਥੇਰੀ ਯਾਦ ਆਉਂਦੀ ਹੈ, ਪਰ ਕਰਾਂ ਕੀ, ਜਦੋਂ ਉਹੀ ਮੈਨੂੰ ਡੋਬਾ ਦੇਗੀ। ਉਹਨੇ ਨਹੀਂ ਸੋਚਿਆ ਵੀ ਕੱਲੀ ਮੇਰੀ ਮਾਂ ਹੈ, ਕਿਹਦੇ ਕੋਲੇ ਰਹੂਗੀ, ਕਿੱਥੇ ਜਾਊਗੀ। ਕਰਾਂ ਕੀ ਫਿਰ ਹੁਣ?
ਵੇਖ ਲੈ, ਮੰਮੀ ਮੇਰੇ ਪਿੱਛੇ ਕਿੰਨੀ ਔਖੀ ਹੁੰਦੀ ਫਿਰਦੀ ਆ। ਲੈ, ਲੋਕਾਂ ਦੇ ਘਰੇ ਪਤਾ ਕਰਦੀ ਫਿਰਦੀ ਆ ਕੰਮ ਬਾਰੇ। ਮੈਂ ਮੰਮੀ ਨੂੰ ਲੋਕਾਂ ਦੇ ਘਰੇ ਕੰਮ ਕਰਦੀ ਨਹੀਂ ਵੇਖ ਸਕਦੀ। ਮੈਂ ਤਾਂ ਮੰਮੀ ਨੂੰ ਨਾ ਇੱਥੇ ਵੀ ਕਿਹਾ ਵੀ ਮੰਮੀ ਕੰਮ ਮੈਂ ਕਰਵਾ ਦਿਆ ਕਰੋ, ਉਹ ਤੇਰੀ ਮੰਮੀ ਮੈਨੂੰ ਕਰਨ ਨਹੀਂ ਦਿੰਦੀ ਕੋਈ ਵੀ ਕੰਮ। ਮੇਰੀ ਦੇਖ ਕਿੰਨੀ ਟੈਨਸ਼ਨ ਲਈ ਬੈਠੀ ਆ। ਮੈਂ ਵੀ ਕਿੱਡੀ ਪਾਗਲ ਆ, ਜਿਹੜੀ ਚੀਜ਼ ਮੈਨੂੰ ਚਾਹੀਦੀ ਹੁੰਦੀ, ਚਾਹੇ ਮਹਿੰਗੀ ਹੋਵੇ ਚਾਹੇ ਸਸਤੀ ਹੋਵੇ, ਜਾ ਕੇ ਮੰਮੀ ਨੂੰ ਕਹਿ ਦਿੰਦੀ ਆ ਵੀ ਮੰਮੀ ਮੈਨੂੰ ਤਾਂ ਉਹ ਚੀਜ਼ ਚਾਹੀਦੀ ਆ, ਤੇ ਮੇਰੀ ਮਾਂ ਵਿਚਾਰੀ ਮੈਨੂੰ ਜਮਾਂ ਨਹੀਂ ਜਵਾਬ ਦਿੰਦੀ ਕਿ ਤੂੰ ਮਰਜ਼ੀ ਕਰੇ ਹੱਲ ਹੈਂ, ਉਹਦੀ ਮਿੰਟ 'ਚ ਚੀਜ਼ ਲਿਆ ਕੇ ਦੇ ਦਿੰਦੀ ਆ। ਉਹਨੇ ਮੈਨੂੰ ਕਦੇ ਐਂ ਫੀਲ ਨਹੀਂ ਹੋਣ ਦਿੱਤਾ ਵੀ ਅੱਜ ਮੇਰੇ ਕੋਲ ਪੈਸੇ ਨਹੀਂ ਹੈਗੇ ਜਾਂ ਕਿਵੇਂ ਆ, ਨਾ ਹੀ ਨਾ ਕਰਦੀ ਆ, ਹਰ ਚੀਜ਼ ਦੇ ਦਿੰਦੀ ਆ ਮੈਨੂੰ ਲਿਆ ਕੇ। ਮੈਨੂੰ ਵੀ ਕੁਛ ਕਰਨਾ ਚਾਹੀਦਾ ਮੇਰੀ ਮੰਮੀ ਵਾਸਤੇ। ਮੈਂ ਜਦੋਂ ਪੜ੍ਹੀ ਲਿਖੀ ਜਾਂਦੀ ਆ, ਨਾਲੇ ਮੈਨੂੰ ਤਾਂ ਸਾਰਾ ਕੁਛ ਹੀ ਆਉਂਦਾ, ਪੜ੍ਹਾਈ 'ਚ ਮੈਂ ਹੁਸ਼ਿਆਰ ਵੀ ਆ। ਮੈਂ ਕਿਉਂ ਨਾ ਟਿਊਸ਼ਨ ਪੜ੍ਹਾਉਣ ਲੱਗ ਜਾਂ ਜਵਾਕਾਂ ਨੂੰ, ਨਾਲੇ ਦੋ ਪੈਸੇ ਆਇਆ ਕਰਨਗੇ, ਨਾ ਹੀ ਫਿਰ ਮੇਰੀ ਮੰਮੀ ਨੂੰ ਬਾਹਰ ਕੰਮ ਕਰਨਾ ਪਊਗਾ ਕਿਸੇ ਤੇ। ਫਿਰ ਤਾਂ ਮੈਂ ਮੰਮੀ ਨੂੰ ਕਹਿ ਦਿਆ ਕਰੂੰਗੀ ਵੀ ਮੰਮੀ ਤੂੰ ਕਿਤੇ ਜਾਣ ਦੀ ਲੋੜ ਨਹੀਂ ਤੈਨੂੰ, ਵੀ ਮੈਂ ਹੈਗੀ ਆ ਨਾ, ਮੈਂ ਆਪੇ ਖਰਚਾ ਚਲਾਉਂਗੀ ਆਪਣੇ ਘਰ ਦਾ। ਮੈਂ ਗੱਲ ਕਰਕੇ ਵੇਖਦੀ ਹਾਂ ਮੰਮੀ ਨਾਲ, ਨਾਲੇ ਮੰਮੀ ਨੂੰ ਕਹੂੰਗੀ ਵੀ ਮੇਰੇ ਪਿੱਛੇ ਐਵੇਂ ਲੋਕਾਂ ਦੇ ਘਰੇ ਨਹੀਂ ਜਾਣਾ ਤੇ ਨਾ ਹੀ ਕੰਮ ਬਾਰੇ ਪੁੱਛਣਾ, ਬਸ ਹਾਂ ਇੱਥੇ ਕੰਮ ਕਰਦੀ ਆ ਉਹ ਠੀਕ ਹੈ। ਮੈਂ ਪੜ੍ਹੀ ਜਾਂਦੀ ਹਾਂ, ਇਸ ਵਾਸਤੇ ਪੜ੍ਹਦੀ ਹਾਂ ਕਿ ਮੇਰੀ ਮਾਂ ਨੂੰ ਮੈਂ ਵੀ ਸੌਖਾ ਰੱਖਾਂ ਹੈ ਨਾ, ਵੀ ਦੋ ਪੈਸੇ ਆਉਣਗੇ। ਬਸ ਮਾਂ ਥੋੜ੍ਹਾ ਟਾਈਮ ਹੋਰ ਆ, ਮੇਰੀ ਪੜ੍ਹਾਈ ਪੂਰੀ ਹੋ ਜਾਂਦੇ, ਫਿਰ ਮੈਂ ਕੋਈ ਕੋਰਸ ਕਰ ਲੂੰਗੀ, ਫਿਰ ਮੈਨੂੰ ਕੋਈ ਨੌਕਰੀ ਮਿਲ ਜੂਗੀ, ਫਿਰ ਤਾਂ ਤੈਨੂੰ ਜਮਾਂ ਨਹੀਂ ਕਿਸੇ ਦੇ ਘਰੇ ਕੰਮ ਕਰਨ ਦੇਣਾ, ਬੈਠੀ ਨੂੰ ਖਵਾਇਆ ਕਰੂੰਗੀ ਮਾਂ। ਪਰ ਮੈਨੂੰ ਨਾ ਟੈਨਸ਼ਨ ਜਿਹੀ ਹੋ ਗਈ ਹੁਣ ਮੇਰੀ ਮੰਮੀ ਦੀ।
ਲੈ, ਕੀ ਗੱਲ, ਕੱਲੀ ਗੱਲਾਂ ਕਰੀ ਜਾਂਦੀ ਆ? ਕੀ ਹੋ ਗਿਆ?
ਮੰਮੀ।
ਹਾਂ।
ਮੈਂ ਇਹ ਕਹਿੰਦੀ ਸੀ, ਮੈਂ ਜਵਾਕਾਂ ਨੂੰ ਟਿਊਸ਼ਨ ਨਾ ਪੜ੍ਹਾਉਣ ਲੱਗ ਜਾ।
ਕਿਉਂ, ਤੈਨੂੰ ਕੀ ਲੋੜ ਟਿਊਸ਼ਨ ਪੜਾਉਣ ਦੀ? ਤੂੰ ਆਪ ਹੀ ਪੜ੍ਹ ਲੈ, ਇਹੀ ਬਹੁਤ ਆ। ਨਾ ਗੱਲ ਕੀ ਹੋ ਗਈ?
ਨਾ ਫਿਰ ਐਂ ਦੱਸੋ, ਤੁਹਾਨੂੰ ਕੀ ਲੋੜ ਆ ਲੋਕਾਂ ਦੇ ਘਰੇ ਕੰਮ ਕਰਨ ਦੀ? ਤੁਸੀਂ ਕਿਹਨਾਂ ਦੇ ਘਰੇ ਗਏ ਸੀ ਕੰਮ ਦਾ ਪੁੱਛਣ?
ਲੈ ਪੁੱਤ, ਮੇਰੇ ਤਾਂ ਕੰਮ ਹੀ ਇਹ ਆ। ਮੈਂ ਆਂਟੀ ਘਰੇ ਵੀ ਤਾਂ ਇੱਥੇ ਕੰਮ ਕਰਦੀ ਆ ਤੇ ਮੈਨੂੰ ਐ ਸੀ ਇੱਕ ਦੋ ਘਰਾਂ ਦੇ ਹੋਰ ਕੰਮ ਫੜ ਲੇਂਗੇ ਨਾ ਤੇ ਆਪਣਾ ਹੱਥ ਸੌਖਾ ਹੋ ਜਾਊਗਾ। ਹੁਣ ਆਪਾਂ ਨੂੰ ਵੀ ਤਾਂ ਪੈਸੇ ਦੀ ਲੋੜ ਆ, ਕਿੰਨਾ ਟਾਈਮ ਆਪਾਂ ਅੰਕਲ ਆਂਟੀ ਤੋਂ ਦੇ ਤੇ ਮੰਗੀ ਜਾਵਾਂਗੇ।
ਉਹ ਤਾਂ ਮੰਮੀ ਠੀਕ ਹੈ, ਪਰ ਮੰਮੀ ਸੱਚੀ ਦੱਸਾਂ, ਮੈਨੂੰ ਜਮਾਂ ਨਹੀਂ ਚੰਗਾ ਲੱਗਦਾ। ਚਾਹੇ ਤੂੰ ਆਂਟੀ ਕੇ ਘਰੇ ਕੰਮ ਕਰਦੀ ਆ, ਫਿਰ ਵੀ ਮੈਨੂੰ ਐਂ ਜੇ ਲੱਗੀ ਜਾਂਦਾ ਰਹਿੰਦਾ ਵੀ ਤੂੰ ਇੱਥੇ ਕੰਮ ਕਰਦੀ ਆ। ਹੈਂ ਜੇ ਨਾਲੇ ਮੈਂ ਤੁਹਾਨੂੰ ਦੱਸਾਂ, ਮੈਂ ਨਾ ਸਾਰੀਆਂ ਗੱਲਾਂ ਸੁਣ ਲਈਆਂ ਸੀਗੀਆਂ। ਆਂਟੀ ਅੰਕਲ ਨਾ ਸਹੀ ਕਹਿੰਦੇ ਆ ਵੀ ਤੂੰ ਕੋਈ ਨੌਕਰੀ ਲੱਗ ਜਾ, ਜਦੋਂ ਇੰਨਾ ਪੜ੍ਹੀ ਲਿਖੀ ਹੈਗੀ ਆ ਮੰਮੀ, ਐਵੇਂ ਕਿਉਂ ਲੋਕਾਂ ਦੇ ਘਰੇ ਫਿਰ ਜੂਠੇ ਭਾਂਡੇ ਮਾਂਜਣੇ ਆ? ਨਾਲੇ ਕੱਲ੍ਹ ਕਲਾਉਣ ਨੂੰ ਮੈਂ ਵੀ ਮੇਰੇ ਸਹੇਲੀ 'ਚ ਕਹਿਣ ਜੋਗੀ ਹੋ ਜੂੰਗੀ ਵੀ ਮੇਰੀ ਮੰਮੀ ਤਾਂ ਨੌਕਰੀ ਕਰਦੀ ਆ।
ਪੁੱਤ, ਜੀ ਤਾਂ ਮੇਰਾ ਵੀ ਬਹੁਤ ਕਰਦਾ ਕਿ ਮੈਂ ਨੌਕਰੀ ਕਰਾਂ, ਵੀ ਮੈਂ ਪੜ੍ਹੀ ਲਿਖੀ ਆ। ਤੈਨੂੰ ਪਤਾ ਤੂੰ ਉਦੋਂ ਛੋਟੀ ਹੁੰਦੀ ਸੀ, ਤੈਨੂੰ ਇਕੱਲੀ ਨੂੰ ਛੱਡ ਕੇ ਮੈਂ ਕਿਤੇ ਜਾ ਨਹੀਂ ਸਕਦੀ ਸੀ। ਤੇ ਹੁਣ ਵੀ ਪੁੱਤ ਮੇਰਾ ਸਾਰਾ ਦਿਨ ਧਿਆਨ ਤੇਰੇ 'ਚ ਹੀ ਰਹਿੰਦਾ ਤੇ ਜੇ ਮੈਂ ਨੌਕਰੀ ਕਰਨ ਵੀ ਲੱਗ ਗਈ ਤਾਂ ਮੇਰੀ ਸੁਰਤ ਤੇਰੇ 'ਚ ਹੀ ਰਿਹਾ ਕਰੂਗੀ ਵੀ ਇੱਥੇ ਤੂੰ ਇਕੱਲੀ ਕਿਵੇਂ ਰਵੇਂਗੀ। ਚਲ ਜੇ ਮੈਂ ਤੇਰੀ ਆਂਟੀ ਤੇ ਵੀ ਛੱਡ ਕੇ ਜਾਂਦੀ ਆ ਤਾਂ ਤੈਨੂੰ ਇੰਨੀਆਂ ਜਾਣੀਆਂ ਨੂੰ ਕਿਵੇਂ ਸਾਂਭਿਆ ਕਰੂ? ਨਾਲ ਉਹਦੀਆਂ ਕੁੜੀਆਂ ਆਪਦੀਆਂ ਕਿੰਨੀਆਂ ਇਲਤੀ ਨੇ, ਉਹ ਨਹੀਂ ਸਾਧਨ ਟਿਕਦੀਆਂ, ਵਿੱਚ ਤੈਨੂੰ ਕਿੱਥੋਂ ਸਾਂਭਿਆ ਕਰੂਗੀ ਉਹ?
ਮੰਮੀ, ਮੈਂ ਹੀ ਕਹਿੰਦੀ, ਮੇਰੀ ਨਾ ਫਿਕਰ ਤੂੰ ਜਮਾ ਛੱਡ ਦੇ। ਕੋਈ ਨਾ, ਮੈਂ ਇਲਤੋ ਕਰਦੇ ਆ, ਮੈਂ ਉਹਨਾਂ ਨੂੰ ਸਾਂਭਿਆ ਕਰੂੰਗੀ। ਆਂਟੀ ਨੂੰ ਤਾਂ ਮੇਰੀ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਹੈਗੀ। ਨਾ ਹੀ ਮੈਂ ਕੋਈ ਆਂਟੀ ਨੂੰ ਕੋਈ ਉਹਦੇ ਅੱਗੇ ਕੋਈ ਚੌੜ ਕਰਾਂ, ਨਾ ਮੈਂ ਤੰਗ ਕਰਾਂ। ਜੇ ਮੈਨੂੰ ਕੋਈ ਚੀਜ਼ ਚਾਹੀਦੀ ਵੀ ਹੋਊਗੀ, ਮੈਂ ਤਾਂ ਆਪੇ ਚੱਕ ਕੇ ਖਾ ਲਿਆ ਕਰੂੰਗੀ। ਪਰ ਮੰਮੀ
ਐਂ ਤਾਂ ਮੇਰਾ ਪੁੱਤ ਸਿਆਣਾ, ਮੈਨੂੰ ਪਤਾ। ਕੋਈ ਗੱਲ ਨਹੀਂ, ਤੇਰੇ ਅੰਕਲ ਨੂੰ ਮੈਂ ਇੱਕ ਵਾਰੀ ਕਹਿ ਤਾ ਵੀ ਇੱਕ ਵਾਰੀ ਗੱਲ ਕਰ ਲੈਣਗੇ, ਮੈਂ ਇੱਕ ਵਾਰੀ ਰਿਜ਼ਿਊਮ ਉੱਥੇ ਦੇ ਆਉਂਗੀ ਤੇ ਜੇ ਉਹਨਾਂ ਨੇ ਪੁੱਤ ਰੱਖ ਲਿਆ ਫਿਰ ਮੈਂ ਕੋਈ ਗੱਲ ਨਹੀਂ ਜਾ ਆਇਆ ਕਰੂੰਗੀ।
ਹਾਂ, ਬਾਕੀ ਮੰਮੀ ਮੈਂ ਤਾਂ ਐਂ ਸੋਚੀ ਜਾਂਦੀ ਸੀ, ਤੁਸੀਂ ਆਪਦਾ ਨੌਕਰੀ ਵਗ ਜਾ ਕਰਿਓ ਤੇ ਵੀ ਨਾਲੇ ਦੋ ਆਂਟੀ ਦੀਆਂ ਕੁੜੀਆਂ ਨੇ ਹੈ, ਦੋ ਚਾਰ ਆਪਣੇ ਇੱਧਰ ਨਾਲ ਵਾਲੇ ਘਰਾਂ ਦੇ ਜਵਾਕ ਛੋਟੀ ਛੋਟੀ ਆ, ਉਹਨਾਂ ਨੂੰ ਮੈਂ ਟਿਊਸ਼ਨ।
ਆਦੀ ਦਾ ਗੱਲ ਤੇ ਪੈ ਗਿਆ ਨਾ, ਨਿਸ਼ਾਨ ਪੈ ਜੂ। ਅੱਜ ਮੁੜ ਕੇ ਇਹੋ ਜਿਹੀ ਗੱਲ ਨਾ ਕਰੀ। ਪੜਾਊਗੀ ਇਹ ਟਿਊਸ਼ਨ, ਤੇਰੇ ਪੈਸੇ ਨੇ ਘਰ ਚੱਲਿਆ ਕਰੂਗਾ। ਹੁਣ ਆਪਦਾ ਨਾ ਚੁੱਪ ਕਰਕੇ ਆਪਦਾ ਊਂ ਪੜ੍ਹਾਈ ਤੇ ਧਿਆਨ ਦੇ ਲੈ, ਪੇਪਰ ਨੇੜੇ ਆਉਣ ਵਾਲੇ ਆ, ਪੜਾਇਆ ਕਰੂਗੀ ਇਹ ਟਿਊਸ਼ਨ ਜਵਾਕਾਂ ਨੂੰ।
ਇੰਨਾ ਕੁ ਤਾਂ ਫਿਰ ਮੰਮੀ ਮੈਨੂੰ ਆਉਂਦਾ ਹੀ ਆ।
ਨਹੀਂ, ਨਹੀਂ ਪੜਾਉਣ ਟਿਊਸ਼ਨ। ਜਦੋਂ ਤੂੰ ਪੜਾਉਣ ਵਾਲੀ ਹੋਊਗੀ ਨਾ ਟਿਊਸ਼ਨ, ਤੈਨੂੰ ਮੈਂ ਖੁਦ ਕਹਿ ਦੂੰ, ਪੁੱਤ ਮੈਂ ਪੁੱਛ ਕੇ ਆਉਣੀ ਇਸ ਗਲੀ 'ਚ ਚਾਰ ਪੰਜ ਜਵਾਕ ਵੀ ਟਿਊਸ਼ਨ ਪੜ੍ਹਾ ਲਿਆ ਕਰੀ।
ਉਦੋਂ ਵੀ ਨਹੀਂ ਕਹਿਣਾ ਮੰਮੀ, ਮੈਨੂੰ ਪਤਾ ਤੇਰਾ।
ਕੋਈ ਗੱਲ ਨਹੀਂ, ਮੈਂ ਕਹੂੰਗੀ। ਤੂੰ ਪਰ ਹੁਣ ਆਪਦੀ ਪੜ੍ਹਾਈ ਤੇ ਧਿਆਨ ਦਿਆ ਕਰ। ਜੇ ਤੈਨੂੰ ਪੜਾਉਣ ਦਾ ਬਾਹਲਾ ਸ਼ੌਂਕ ਆ, ਆਪਦੀ ਆਂਟੀ ਦੀਆਂ ਕੁੜੀਆਂ ਨੂੰ ਪੜ੍ਹਾ ਲਿਆ ਕਰ।
ਉਹਨਾਂ ਨੂੰ ਤਾਂ ਮੈਂ ਪੜ੍ਹਾ ਦਿੰਦੀ ਆ।
ਨਾਲੇ ਪੁੱਤ ਤੂੰ ਐਂ ਦੇਖ, ਤੇਰੇ ਅੰਕਲ ਆਂਟੀ ਆਪਣਾ ਕਿੰਨਾ ਕਰਦੇ ਆ। ਤੇਰੀ ਆਂਟੀ ਮੈਨੂੰ ਜਮਾਂ ਆਪਦੀ ਭੈਣ ਵਾਂਗੂ ਰੱਖਦੀ ਆ ਤੇ ਉਵੇਂ ਸਮਝਦੀ ਆ, ਉਵੇਂ ਮੇਰਾ ਫਿਕਰ ਕਰਦੀ ਆ।
ਤੇ ਮੈਂ ਤੈਨੂੰ ਐਂ ਕਹਿੰਦੀ ਸੀ, ਦੇਖ ਲੈ, ਮੈਨੂੰ ਐਂ ਦੱਸ, ਮੰਮੀ ਦੀ ਭੈਣ ਕੀ ਹੁੰਦੀ ਆ?
ਮਾਸੀ।
ਹਾਂ ਤੇ ਪੁੱਤ, ਫਿਰ ਤੂੰ ਆਂਟੀ ਕਦੋਂ ਕਹਿਣੀ ਹੁੰਦੀ ਆ? ਕੀ ਪਤਾ ਉਹਨੂੰ ਅੰਦਰੋਂ ਦੀ ਦੁੱਖ ਲੱਗਦਾ ਹੋਵੇ। ਤੂੰ ਨਾ ਉਹਨੂੰ ਮਾਸੀ ਮਾਸੜ ਕਿਹਾ ਕਰ, ਚੰਗਾ? ਨਾਲੇ ਉਹਨੂੰ ਖੁਸ਼ੀ ਹੋਊਗੀ।
ਮੈਂ ਤਾਂ ਕਹਿ ਦਿਆ ਕਰੂੰ, ਉਹ ਬਸ ਸ਼ੁਰੂ ਤੋਂ ਆਦਤ ਜੀ ਹੈ ਨਾ ਆਂਟੀ ਕਹਿਣ ਦੀ, ਤਾਂ ਕਰਕੇ। ਚਲ ਕੋਈ ਨਾ, ਅੱਜ ਤੇ ਲੈ ਮੈਂ ਮਾਸੀ ਕਹਿ ਲਿਆ ਕਰੂੰਗੀ, ਮੇਰਾ ਕੀ ਜਾਂਦਾ।
ਹਾਂ, ਤੂੰ ਮਾਸੀ ਕਹਿ ਕੇ ਦੇਖੀ, ਦੇਖੀ ਉਹਨੂੰ ਕਿੰਨੀ ਖੁਸ਼ੀ ਹੁੰਦੀ ਹੈ। ਨਾਲ ਤੂੰ ਜਮਾਂ ਫਿਕਰ ਨਹੀਂ ਕਰਨੀ, ਹਜੇ ਤੂੰ ਟਿਊਸ਼ਨ ਪੜਾਉਣ ਨਹੀਂ ਲੱਗਣਾ, ਹਜੇ ਤੂੰ ਆਪਣੀਆਂ ਕਾਪੀਆਂ ਕਿਤਾਬਾਂ ਦਾ ਧਿਆਨ ਦੇ, ਉਹ ਪੜ੍ਹ, ਆਂਟੀ ਦੀਆਂ ਕੁੜੀਆਂ ਨੂੰ, ਆਪਦੀ ਮਾਸੀ ਦੀਆਂ ਕੁੜੀਆਂ ਨੂੰ ਪੜ੍ਹਾ ਲਿਆ ਕਰ ਪੁੱਤ। ਤੇ ਕੋਈ ਗੱਲ ਨਹੀਂ, ਮੈਂ ਇੱਕ ਵਾਰੀ ਰਿਜ਼ਿਊਮ ਦੇ ਕੇ ਆਉਂਗੀ ਕੱਲ ਨੂੰ, ਹਨਾ? ਜੇ ਮੇਰੇ ਪੁੱਤ ਸਿਲੈਕਸ਼ਨ ਹੋ ਗਈ, ਮੈਂ ਨੌਕਰੀ ਕਰਨ ਲੱਗ ਜੂੰਗੀ।
ਹਾਏ, ਮੈਂ ਤਾਂ ਕਹਿੰਦੀ ਹਾਂ ਬਾਬਾ ਜੀ ਮੇਰੀ ਮੰਮੀ ਨੂੰ ਜਲਦੀ ਤੋਂ ਜਲਦੀ ਨੌਕਰੀ ਮਿਲ ਜੇ।
ਮਿਲ ਜੀ ਪੁੱਤ, ਜੇ ਤੂੰ ਅਰਦਾਸ ਕਰਦੇ ਜ਼ਰੂਰ ਮਿਲੂਗੀ।
ਤੇ ਨਾਲੇ ਮੰਮੀ ਟੈਨਸ਼ਨ ਨਾ ਲਿਆ ਕਰ ਸੱਚੀ। ਮੈਂ ਨਾ, ਮੈਨੂੰ ਅੱਜ ਤੋਂ ਪਤਾ ਲੱਗ ਗਿਆ, ਮੈਂ ਕੋਈ ਚੀਜ਼ ਦੀ ਜਿੱਦ ਨਹੀਂ ਕਰਦੀ, ਮੈਂ ਕੁਛ ਨਹੀਂ ਮੰਗਦੀ ਤੇਰੇ ਤੋਂ, ਨਾ ਹੀ ਮੈਂ ਆਂਟੀ ਅੰਕਲ ਨੂੰ ਕਹਾਂ ਵੀ ਮੈਨੂੰ ਕੋਈ ਚੀਜ਼ ਚਾਹੀਦੀ। ਜੇ ਤੈਨੂੰ ਐਂ ਲੱਗਦਾ ਨਾ ਵੀ ਆਂਟੀ ਅੰਕਲ ਆਪਣਾ ਕਿੰਨਾ ਕੁ ਕਰਨਗੇ ਵੀ ਹਰ ਚੀਜ਼ ਆਪਾਂ ਨੂੰ ਬਿਨਾਂ ਕਹੇ ਲਿਆ ਦਿੰਦੇ ਆ, ਮੈਂ ਕੁਛ ਨਹੀਂ ਮੰਗਦੀ ਉਹਨਾਂ ਤੋਂ।
ਮਾਸੀ ਮਾਸੜ।
ਉਹ ਭੁੱਲ ਜਾਨੀ ਆ ਮੰਮੀ।
ਚੱਲ ਚੰਗਾ, ਨਾਲ ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ ਤੇ ਨਾਲ ਮੈਂ ਨਾਲ ਪਰੌਂਠੇ ਬਣਾ ਕੇ ਲਿਆਉਣੀ ਆ, ਨਾਲ ਮੈਂ ਖਾ ਲਊਂ, ਨਾਲ ਤੂੰ ਖਾ ਲਈ, ਹਾਂ।
ਠੀਕ ਹੈ। ਮੈਂ ਨਾ ਮੇਰੀ ਮੰਮੀ ਨੂੰ ਐਵੇਂ ਖੁਸ਼ ਦੇਖਣਾ ਚਾਹੁੰਦੀ ਹਾਂ, ਮੈਂ ਨਹੀਂ ਚਾਹੁੰਦੀ ਮੇਰੀ ਮੰਮੀ ਦੁਖੀ ਹੋਵੇ ਕਿਸੇ ਵੀ ਗੱਲ ਤੋਂ।
ਹਾਂ, ਉਹ ਕਿੱਥੇ ਆ ਤੂੰ? ਮੈਂ ਘਰੇ ਆਇਆ ਬੈਠਾ ਤੇ ਤੂੰ ਪੇਕੇ ਫਿਰਦੀ ਐ। ਉਹ ਤੈਨੂੰ ਗਈ ਨੂੰ 4-5 ਦਿਨ ਹੋ ਗਏ, ਤੂੰ ਮੈਨੂੰ ਦੱਸਣਾ ਨਹੀਂ ਸੀ? ਕੀ ਹੋ ਗਿਆ? ਅੱਛਾ, ਐਂ ਕਿਵੇਂ? ਹਾਂ ਹਾਂ, ਤੇ ਫਿਰ ਹੁਣ ਕਿੱਥੋਂ? ਓਏ ਹਸਪਤਾਲ ਵਾਲਾ ਕੰਮ ਥੋੜੀ ਹੁੰਦਾ, ਜਦੋਂ ਕੀੜਾ ਛੂਹ ਜਾਂਦਾ ਹੁੰਦਾ ਹਸਪਤਾਲ 'ਚ ਨਹੀਂ ਲੈ ਕੇ ਜਾਈਦਾ ਹੁੰਦਾ, ਉਹ ਤਾਂ ਪੈਸੇ ਹੋਰ ਲੂ ਲੈਣਗੇ ਨਾ ਤੋਂ। ਆ ਚੱਕੀ ਹੈਗਾ ਇੱਕ ਬੁੜਾ, ਉਹ ਮਣਕਾ ਜਿਹਾ ਲਾ ਕੇ ਕੱਢ ਦਿੰਦਾ ਹੁੰਦਾ ਜ਼ਹਿਰ। ਧਾਗੇ ਧੁੱਗੇ ਨਹੀਂ ਕੰਮ ਕਰਦੇ, ਉੱਥੇ ਜਾਓ। ਐਂ ਕੀ ਕਰਦਾ ਸੀ ਖੇਤ ਬਾਈ? ਹਾਂ, ਅੱਛਾ, ਪਾਣੀ ਲਾਉਂਦੇ ਦੇ ਵਿੱਚ। ਹਾਂ ਠੀਕ ਹੈ, ਬੂਟ 'ਚ ਵੜ ਕੇ ਬਹਿ ਗਿਆ ਹੈ। ਠੀਕ ਹੈ ਠੀਕ ਹੈ। ਉਹ ਚੱਲ ਹੁਣ ਮੇਰੀ ਗੱਲ ਸੁਣ, ਹੁਣ ਤੈਨੂੰ ਗਈ ਨੂੰ 4 ਦਿਨ ਹੋ ਗਏ, ਚੌਥਾ ਦਿਨ ਅੱਜ, ਤੇ ਤੂੰ ਐਂ ਕਰ, ਚੱਲ ਚੁੱਪ ਕਰਕੇ ਆ ਇੱਥੇ, ਘਰੇ ਆ ਗਿਆ ਮੈਂ। 100 ਕੰਮ ਕਰਨੇ, ਉਧਰੋਂ ਮੁੰਡਾ ਰਾਤ ਦਾ ਹੈ ਨਹੀਂਗਾ। ਤੇ ਹੋਰ ਹੈ ਹੀ ਨਹੀਂ ਉਹ ਘਰੇ, ਮੈਨੂੰ ਤਾਂ ਬਹੂ ਨੇ ਦੱਸਿਆ ਹੁਣ, ਕਹਿੰਦੀ ਹੈ ਹੀ ਨਹੀਂ, ਤੇ ਘਰੇ ਨਹੀਂ ਆਇਆ ਕਹਿੰਦੀ ਰਾਤ ਦਾ। ਮੈਨੂੰ ਕੀ ਦੱਸ ਕੇ ਜਾਂਦਾ, ਤੈਨੂੰ ਦੱਸਿਆ ਉਹ? ਹਾਂ, ਨਾ ਨਾ, ਮੈਂ ਤਾਂ ਪੁੱਛਿਆ ਤਾਂ ਸੀਗਾ, ਮੈਂ ਕਿਹਾ ਕਿੱਥੇ ਆ? ਕਹਿੰਦੀ ਮੈਨੂੰ ਦੱਸ ਕੇ ਨਹੀਂ ਗਿਆ, ਨਾ ਮੈਨੂੰ ਬੁਲਾਉਂਦਾ ਕਹਿੰਦੀ। ਉਹ ਕਿੱਥੋਂ ਆ ਕੇ ਹਜੇ ਬੈਠੇ ਹੀ ਸੀ, ਪਾਣੀ ਲੈ ਕੇ ਆਈਏ ਬਸ ਉਸੇ ਟਾਈਮ ਮੈਂ ਜਿਹੜੀ ਤੇਰੇ ਨਾਲ ਗੱਲ ਕਰਨੀ ਹੈ। ਮੈਂ ਹਾਂ ਭਾਈ ਦੱਸ। ਮੰਮੀ ਵੀ ਉਹਦੇ ਦੀ ਬਾਗੀ, ਉਹ ਹੈ ਨਹੀਂ ਘਰੇ, ਲਾਡੀ ਵੀ ਨਹੀਂ ਰਾਤ ਦਾ ਆਇਆ।
ਤੇ ਮੈਂ ਤਾਂ ਕਿਹਾ ਸੀ ਸੱਦ ਲੈਂਦੀ, ਆਪਦੀ ਮਾਂ ਨੂੰ ਸੱਦ ਲੈਂਦੀ। ਤੂੰ ਇਹ ਗੱਲਾਂ ਛੱਡ, ਤੂੰ ਮੇਰੀ ਗੱਲ ਸੁਣ। ਹਾਂ, ਲੈ ਬਾਈ ਨਾਲ ਕਰਾ ਦੇ ਗੱਲ, ਚੱਲ। ਹੈਲੋ, ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਕਿਵੇਂ ਹੋ? ਆਏ ਕਿਵੇਂ, ਕੀੜਾ ਹੋ ਗਿਆ? ਅੱਛਾ ਅੱਛਾ, ਬੂਟ 'ਚ ਵੜ ਕੇ ਬਹਿ ਗਿਆ। ਬਈ ਇੱਕ ਤਾਂ ਕੱਚੀ ਰੁੱਤ ਹੈ ਹਨਾ, ਸਾਉਣ ਦਾ ਮਹੀਨਾ ਹੁਣ, ਤੇ ਤੁਸੀਂ ਥੋੜਾ ਧਿਆਨ ਰੱਖਿਆ ਕਰੋ। ਹਾਂ, ਨਾ ਨਾ, ਡਾਕਟਰੀ ਤੁਸੀਂ ਚਲੋ ਵਧੀਆ ਗੱਲ ਆ, ਡਾਕਟਰ ਕੋਲੇ ਵਗ ਗਏ ਉਹ ਵੀ ਠੀਕ ਹੈ, ਪਰ ਮੈਂ ਤਾਂ ਤੁਹਾਨੂੰ ਇਹੀ ਗੱਲ ਕਹੂੰਗਾ ਯਾਰ, ਮੇਰੀ ਗੱਲ ਸੁਣ, ਆਪਣੇ ਬਜ਼ੁਰਗ ਬੁੜੇ ਵੀ ਇੰਨਾ ਇੰਨਾ ਜਾਂਦੇ ਰਹੇ ਆ ਥੌਲਾ ਪਾਉਣ, ਚੱਕੀ ਜਾਂਦੇ ਹੁੰਦੇ, ਚੱਕੀ ਜਾ ਵੜੋ, ਬੁੜਾ ਹੈਗਾ ਉੱਥੇ, ਆਪੇ ਪਾ ਦੂਗਾ ਥੌਲਾ ਜਾ। ਤੇ ਹੋਰ ਆ ਮੇਰੀ ਗੱਲ ਸੁਣ, ਡੈਡੀ ਦੇ ਹੋ ਗਿਆ ਸੀਗਾ, ਮੈਂ ਉੱਥੇ ਪਵਾ ਕੇ ਲਿਆਂਦਾ ਰਿਹਾ 3 ਦਿਨ ਥੌਲੇ। ਉਹ ਮਤ ਨਾ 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 ਨਾ, ਨਾ, ਤੀਜੇ ਦਿਨ ਨੂੰ ਆਰਾਮ। ਹਾਂ, ਮੱਚਣ ਦੀ ਮੱਚਦਾ ਜੇ ਤਾਂ ਹੁੰਦਾ, ਦਵਾਈ ਦਿੰਦਾ ਉਹ ਮੱਚਣ ਤੋਂ। ਤੇ ਜਾਇਆ, ਹੋਰ ਕੀ ਹੈ ਕਿ ਮੈਂ ਆਵਾਂ, ਮੈਂ ਲੈ ਕੇ ਚੱਲਾਂ? ਹਾਂ, ਹੈਗਾ ਮੁੰਡਾ ਘਰੇ? ਚੱਲ ਬਸ ਠੀਕ ਹੈ, ਤੂੰ ਮੁੰਡੇ ਨਾਲ ਵਗ ਜੀ ਫਿਰ। ਹੋਰ ਕੀ ਹੈ, ਲਿਆ ਦਵਾਈ, ਡਾਕਟਰਾਂ ਨੇ ਤਾਂ ਪੈਸੇ ਲਾ ਲੈਣੇ ਹੁੰਦੇ ਆ, ਜਿਹੜਾ ਕੰਮ ਊਂ ਹੋ ਜਾਵੇ ਉਹਦੇ ਵਰਗੀ ਰੀਸ ਨਹੀਂ ਹੁੰਦੀ, ਚੁੱਪ ਕਰਕੇ ਆਪਦਾ ਕੰਮ ਸਾਰੀਦਾ ਹੁੰਦਾ। ਠੀਕ ਹੈ? ਹਾਂ, ਤੇ ਤੇਰੀ ਭੈਣ ਨੂੰ ਭੇਜ ਦੇ ਭਾਈ ਹੁਣ, ਮੈਨੂੰ ਤਾਂ ਇਹਨੇ ਦੱਸਿਆ ਵੀ ਨਹੀਂ ਫੋਨ ਕਰਕੇ ਮਾਂ ਦੀ ਧੀ ਨੇ, ਪਰਸੋਂ ਦੀ ਇੱਥੇ ਆਈ ਹੋਈ ਇਹ ਹੈ। ਓਏ ਉਹਦੇ ਜਿੱਦੇ ਉਹਦੇ ਫੋਨ ਆਇਆ ਸੀ ਨਾ ਤੁਹਾਡਾ, ਉਹਦੇ ਅਸਲ ਦੇ ਵਿੱਚ ਮੈਂ ਮੀਟਿੰਗ ਦੇ ਵਿੱਚ ਸੀ, ਮੈਂ ਚੱਕ ਨਹੀਂ ਪਾਇਆ। ਫਿਰ ਉਸ ਤੋਂ ਬਾਅਦ ਦੇ ਵਿੱਚ ਅਸੀਂ ਚਲੇ ਗਏ ਘੁੰਮਣ ਥੋੜਾ ਜਿਹਾ, ਉੱਥੇ ਟੀਮ ਸਾਰੀ ਸਾਰੀ ਕੰਪਨੀ ਵਾਲੇ ਸੀਗੇ ਉੱਧਰ ਆਏ ਹੋਏ, ਤਾਂ ਕਰਕੇ ਫਿਰ ਬਸ ਉਹ ਗੱਲ ਨਹੀਂ ਹੋ ਪਾਈ। ਮੈਨੂੰ ਪਤਾ ਹੀ ਨਹੀਂ ਸੀ ਵੀ ਹਾਂ ਗੱਲ ਜੇ ਇਹ ਇੱਥੇ ਗਈ ਆ ਵੀ ਹਾਂ ਫੋਨ ਕਰਾਈ, ਇਹ ਗੱਲਾਂ ਦਾ ਮੈਨੂੰ ਕਿੱਥੇ ਪਤਾ ਸੀ। ਚੱਲ ਆ ਕਰਾਈ ਗੱਲ। ਹਾਂ, ਮੈਂ ਆ ਕੇ ਜਾਊਂਗਾ ਬਈ, ਆ ਕੇ ਜਾਊਂ। ਚੱਲ ਤੂੰ ਐਂ ਕਰ, ਹੁਣ ਛੇਤੀ ਆ ਜਾ, ਠੀਕ ਹੈ? ਹਾਂ, ਮੈਂ ਕੋਈ ਨਹੀਂ ਆਪੇ ਲੈ ਜਾਊਂਗਾ, ਨਹੀਂ ਨਹੀਂ ਤਾਂ ਤੂੰ ਚੁੱਪ ਕਰਕੇ ਬੱਸ ਚੜ੍ਹਿਆ, ਇੱਥੋਂ ਨੇੜਿਓਂ ਲੈ ਜਾਊਂਗਾ, ਠੀਕ ਹੈ? ਕੋਈ ਨਹੀਂ, ਕੋਈ ਨਹੀਂ, ਹੋ ਜਾਊਗਾ ਠੀਕ ਹੈ, ਮੈਂ ਟੈਨਸ਼ਨ ਨਾ ਲੈ ਕਿਸੇ ਗੱਲ ਦੀ। ਕਰਦਾ ਹੁਣ ਫੋਨ ਮੁੰਡੇ ਨੂੰ, ਕਰਦਾ ਫੋਨ ਸਲੱਗ ਨੂੰ। ਚੱਲ ਚੰਗਾ।